ADHD, autism ਤੇ ਸਪੀਚ ਡਿਸਆਰਡਰ, ਇਹਦੀ ਜੇ ਆਪਾਂ ਗੂਗਲ ਤੇ ਵੀ ਰਿਸਰਚ ਕਰਦੇ ਹਾਂ ਤੇ ਉਹ ਵੀ ਕਹਿ ਦਿੰਦਾ ਕਿ ਇਹਦੀ ਅੱਜ ਤੱਕ ਕੋਈ ਮੈਡੀਸਨ ਬਣੀ ਨਹੀਂ, ਇਹਦਾ ਇਲਾਜ ਹੀ ਹੈ ਨਹੀਂ। ਸਾਡੇ ਕੋਲ ਦੇਸ਼ਾਂ ਵਿਦੇਸ਼ਾਂ ਤੋਂ, ਭਾਰਤ ਵਰਸ਼ ਤੋਂ, ਦੁਨੀਆ ਦੇ ਕੋਨੇ-ਕੋਨੇ ਤੋਂ ਹਰੇਕ ਤਰ੍ਹਾਂ ਦਾ ਵਿਅਕਤੀ ਆ ਰਿਹਾ। ਅੱਜ ਦੀ ਡੇਟ ਵਿੱਚ ਦੇਖਿਆ ਜਾਵੇ ਤੇ ਸਾਡੇ ਕੋਲ 1000 ਬੱਚੇ ਵਿੱਚੋਂ 700 ਬੱਚਾ 100% ਠੀਕ ਆ ਤੇ ਜਿਹੜਾ ਬਾਕੀ ਦਾ 300 ਬੱਚਾ ਉਹ ਹਜੇ ਉਹਦੀ ਟਰੀਟਮੈਂਟ ਚੱਲ ਰਹੀ ਆ। ਸਾਨੂੰ ਉਮੀਦ ਤੇ ਵਿਸ਼ਵਾਸ ਹੈ ਕਿ ਉਹ ਵੀ ਪੂਰਨ ਤੌਰ ਤੇ ਠੀਕ ਹੋਏਗਾ।
ਡਾਕਟਰ ਸਾਹਿਬ ਆਉਣ ਤੋਂ ਪਹਿਲਾਂ ਤੁਸੀਂ ਕਿੰਨੇ ਡਾਕਟਰਾਂ ਤੋਂ ਘੁੰਮ ਚੁੱਕੇ?
ਮੈਂ ਤਾਂ ਬਹੁਤ ਦੂਰ ਤੱਕ ਤੇ ਆਇਆ, ਸਾਰਾ ਕੁਝ ਕਰਵਾ ਲਿਆ, ਪਰ ਮੈਨੂੰ ਨਹੀਂ ਪ੍ਰੋਪਰ ਰਿਜ਼ਲਟ ਨਹੀਂ ਮਿਲ ਰਿਹਾ ਸੀ। ਦੇਖੋ, ਅਸੀਂ ਹੁਣ ਬੱਚੇ ਨਾਲ ਘਰੇ ਨੇ ਇੱਕ ਮਿੰਟ ਵੀ ਇਹਨੂੰ ਇਕੱਲੇ ਨਹੀਂ ਛੱਡ ਸਕਦੇ ਸੀਗੇ। ਹੁਣ ਇਹ ਵੀ ਕੋਈ ਨਾ ਆਪਣਾ ਆਪ ਦਾ ਖੇਡਦਾ ਵਾ, ਸਕੂਲ ਵੀ ਜਾਂਦਾ ਵਾ, ਬੱਚਿਆਂ 'ਚ ਬੈਠਦਾ ਵਾ, ਸਾਰਾ ਕੁਝ ਖਾਣਾ ਕੋਈ ਚੀਜ਼ ਸਾਨੂੰ ਪ੍ਰੋਪਰ ਖਾਣ ਵੀ ਲੱਗ ਗਿਆ ਵਾ। ਨੀਂਦ ਨਹੀਂ ਲੈਂਦਾ ਸੀ ਪ੍ਰੋਪਰ, ਨੀਂਦ ਵੀ ਲੈਣ ਲੱਗ ਗਿਆ ਵਾ।
ਕਿ ਘਰ ਦਾ ਵਾਰਸ ਜਾਂ ਬੱਚਾ ਜਾਂ ਬੱਚੀ ਮਿਲਿਆ ਤੇ ਉਹ ਮੰਦਬੁੱਧੀ ਹੋਵੇ, ਉਹ ਬੋਲ ਨਾ ਸਕਦਾ ਹੋਵੇ, ਉਹ ਆਪਣੇ ਆਪ ਭੋਜਨ ਛਕ ਨਾ ਸਕਦਾ ਹੋਵੇ, ਖਾਣਾ ਨਾ ਖਾ ਸਕਦਾ ਹੋਵੇ, ਉਹ ਵਾਸ਼ਰੂਮ ਤੇ ਟੋਇਲਟ ਦੇ ਬਾਰੇ ਨਾ ਦੱਸ ਸਕਦਾ ਹੋਵੇ, ਉਹ ਘਰ ਦੇ ਬਾਹਰ ਬਾਹਰ ਉਹਨੂੰ ਆਵਾਜ਼ਾਂ ਮਾਰਨ, ਆਈ ਕੰਟੈਕਟ ਨਾ ਕਰੇ, ਉਹਨਾਂ ਵੱਲ ਧਿਆਨ ਨਾ ਦੇਵੇ, ਕਿੱਡੀ ਮਾੜੀ ਗੱਲ ਹੈ। ਤੇ ਮਾਪਿਆਂ ਵਾਸਤੇ ਬੜੀ ਵੱਡੀ ਪਰੇਸ਼ਾਨੀ ਹੁੰਦੀ ਹੈ। ਦੁਨੀਆ ਦੇ ਜਿੱਥੇ ਵੀ ਮਰਜ਼ੀ ਕੋਨੇ ਤੇ ਲਾ ਲਓ, ਸਾਰਿਆਂ ਦੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸੰਤਾਨਾਂ ਹੈ ਉਹ ਜ਼ਿਹਨੀ ਤੌਰ ਤੇ ਪੂਰੀਆਂ ਡਿਵੈਲਪ ਨਹੀਂ। ਇਹ ਤਾਂ ਕੁਝ ਪੇਸ਼ੈਂਟ ਸਾਡੇ ਕੋਲ ਇਹੋ ਜਿਹੇ ਵੀ ਆਏ ਆ ਜਿਹੜੇ ਕਹਿੰਦੇ ਕਿ ਡਾਕਟਰ ਸਾਹਿਬ ਬੇਸ਼ੱਕ ਸਾਡਾ ਇੱਕੋ ਹੀ ਪੁੱਤਰ ਆ, ਪਰ ਅਸੀਂ ਅੱਜ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਕਹਿੰਦੇ ਇਹਦੇ ਨਾਲੋਂ ਤਾਂ ਨਾ ਹੁੰਦਾ ਚੰਗਾ ਸੀ ਕਿ ਜਿੰਨਾ ਸਾਨੂੰ ਇਸ ਬੱਚੇ ਨੇ ਪਰੇਸ਼ਾਨ ਕਰ ਮਾਰਿਆ। ਕੋਹੜ ਲੱਗਾ ਹੋਇਆ ਆ ਔਟਿਜ਼ਮ ਦਾ, ADHD ਦਾ, ਸਪੀਚ ਡਿਸਆਰਡਰ ਦਾ, ਮੰਦਬੁੱਧੀ ਬੱਚਿਆਂ ਦਾ ਕਹਿ ਲਓ। ਸਾਡਾ ਮਿਸ਼ਨ ਆ ਈ ਬਾਇਓਕੇਅਰ ਦਾ ਕਿ ਪੂਰੇ ਵਰਲਡ ਦੇ ਵਿੱਚੋਂ ਅਸੀਂ ਔਟਿਜ਼ਮ, ADHD ਤੇ ਸਪੀਚ ਡਿਸਆਰਡਰ ਨੂੰ ਬਿਲਕੁਲ ਖਤਮ ਕਰਨਾ। ਇਹ ਜਿਹੜੀ ਹੈਗੀ ਦਵਾਈ, ਇਹ ਜਿੱਦਾਂ ਆਪਾਂ ਪ੍ਰੀ ਸੈੱਲ ਤੇ ਜਾ ਕੇ ਕੰਮ ਕਰਦੀ, ਭਾਵ ਕਿ ਅੰਦਰੋਂ ਹੀਲ ਕਰਦੀ ਹੈ। ਇਹਨੇ ਅੰਗਰੇਜ਼ੀ ਦੇ ਦੂਜੀਆਂ ਟੋਟਕਿਆਂ ਦੀ ਤਰ੍ਹਾਂ ਉੱਤੋਂ ਉੱਤੋਂ ਉਹਨੂੰ ਸਪਰੈਸ ਨਹੀਂ ਕਰਨਾ। ਕੁਦਰਤੀ ਇਲਾਜ ਪ੍ਰਣਾਲੀ ਨੇ ਤੁਹਾਡੇ ਉਹ ਵੀ ਰੋਗ ਠੀਕ ਕਰ ਦੇਣੇ ਆ ਜਿਹੜੇ ਸਾਨੂੰ ਵੀ ਪਤਾ ਨਾ ਹੋਇਆ ਜਾਂ ਤੁਹਾਨੂੰ ਵੀ ਨਹੀਂ ਪਤਾ ਹੋਇਆ, ਕਿਉਂਕਿ ਕੁਦਰਤ ਹਮੇਸ਼ਾ ਭਲਾ ਕਰਦੀ ਆ, ਮਨੁੱਖ ਬੇਸ਼ੱਕ ਜੋ ਵੀ ਜਾਂਦਾ। ਕਿ ਵਾਕਈ ਉਸ ਪਾਰਟੀਕੂਲਰ ਜਗ੍ਹਾ ਤੇ ਕੈਂਸਰ ਆ, ਤੁਸੀਂ ਪਹਿਲਾਂ ਕਿੱਦਾਂ ਦੇਖਿਆ ਸੀ? ਮਨੁੱਖ ਦੀ ਬਣਾਈ ਹੋਈ ਮਸ਼ੀਨ ਡਿਲੇ ਕੰਮ ਕਰਦੀ ਆ, ਕਾਦਰ ਕਰੀਮ ਦੀ ਬਣਾਈ ਹੋਈ ਮਸ਼ੀਨ ਕਦੀ ਡਿਲੇ ਨਹੀਂ ਕੰਮ ਕਰਦੀ। ਉਹ ਪ੍ਰੋਪਰ ਤਰੀਕੇ ਨਾਲ ਸਾਨੂੰ ਦੱਸ ਦਿੰਦੀ ਆ ਕਿ ਸਰੀਰ ਦੇ ਕਿਸ ਅੰਗ ਵਿੱਚ, ਕਿਸ ਸੈੱਲ ਵਿੱਚ, ਕਿਸ ਔਰਗਨ 'ਚ, ਕਿਸ ਹਿੱਸੇ 'ਚ ਕਿਹੜਾ ਰੋਗ ਪੈਦਾ ਹੋ ਗਿਆ। ਇਹ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਦਾ ਦੁਨੀਆ ਦੇ ਵਿੱਚ ਹੀ ਕਿਤੇ ਦੂਸਰੇ ਪਾਸੇ ਇਲਾਜ ਨਹੀਂ ਹੈ, ਪਰ ਸਾਨੂੰ ਹੈਰਾਨਗੀ ਇਸ ਗੱਲ ਦੀ ਹੁੰਦੀ ਆ ਕਿ ਵਿਦੇਸ਼ਾਂ 'ਚ ਬੈਠੇ ਡਾਕਟਰ ਉੱਧਰ ਉਹਨਾਂ ਨੇ ਜਦੋਂ ਸਾਡੇ ਵੱਲ ਪੇਸ਼ੈਂਟ ਰੈਕਮੈਂਡ ਕੀਤੇ ਤਾਂ ਮੈਨੂੰ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਸੀਸ ਝੁਕ ਗਿਆ।
ਯਾਨੀ ਕਿ ਬਾਹਰਲੇ ਡਾਕਟਰਸ ਨੇ?
ਜੀ, ਬਾਹਰਲੇ ਡਾਕਟਰਸ ਨੇ। ਜਦੋਂ ਇੰਗਲੈਂਡ ਦਾ ਕੋਈ ਡਾਕਟਰ ਸੀ।
ਕੀ ਲੱਗਦਾ ਕਿੰਨੇ ਪਰਸੈਂਟ ਫਰਕ ਪਿਆ?
30 ਤੋਂ 40% ਕਵਰ ਹੈ ਜੀ।
ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਿਮਾਰੀਆਂ ਇਸ ਕਦਰ ਵੱਧ ਚੁੱਕੀਆਂ ਨੇ ਕਿ ਲੋਕਾਂ ਨੂੰ ਇਲਾਜ ਕਰਵਾਉਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਪਰ ਅੱਜ ਦੇ ਦੌਰ ਦੇ ਵਿੱਚ ਜੇਕਰ ਬਿਮਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਔਟਿਜ਼ਮ ਹੋ ਗਿਆ, ADHD ਹੋ ਗਿਆ, ਸਪੀਚ ਡਿਸਆਰਡਰ ਵਰਗੀਆਂ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ ਤੇ ਇਸ ਦਾ ਇਲਾਜ ਜਿਹੜਾ ਆ ਉਹ ਹੁਣ ਮਿਲ ਚੁੱਕਾ ਹੈ, ਕਿਉਂਕਿ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਲੋਕ ਕਹਿੰਦੇ ਸੀ ਕਿ ਆਖਰਕਾਰ ਇਸ ਦਾ ਇਲਾਜ ਕੀ ਹੈ, ਕਿਉਂਕਿ ਸਾਫ਼ ਤੌਰ ਤੇ ਜਦੋਂ ਇਲਾਜ ਦੇ ਲਈ ਡਾਕਟਰਾਂ ਦੇ ਕੋਲ ਜਾਂਦੇ ਨੇ ਤਾਂ ਡਾਕਟਰ ਉਹਨਾਂ ਨੂੰ ਜਵਾਬ ਦੇ ਕੇ ਵਾਪਸ ਮੋੜ ਦਿੰਦੇ ਨੇ। ਪਰ ਇੱਥੋਂ ਇੱਕ ਉਮੀਦ ਜਾਗੀ ਹੈ ਲੋਕਾਂ ਨੂੰ ਕਿ ਸਾਡਾ ਬੱਚਾ ਠੀਕ ਹੋ ਜਾਵੇਗਾ, ਕਿਉਂਕਿ ਜ਼ਿਆਦਾਤਰ ਬੱਚਿਆਂ ਦੇ ਵਿੱਚ ਇਹ ਦਿੱਕਤ ਦੇਖਣ ਨੂੰ ਮਿਲਦੀ ਹੈ। ਤਾਂ ਬਿਲਕੁਲ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਦੇ ਈ ਬਾਇਓ ਕੇਅਰਸ ਦੇ ਕਲੀਨਿਕ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤਾ ਸਮਾਂ ਨਾ ਲੈਂਦੇ ਹੋਏ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ the TV NRI ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ, ਤੇ ਮੈਂ TV NRI ਦਾ ਵੀ ਜੀ ਆਇਆਂ ਆਖਦਾ ਕਿ ਜਿਹੜਾ ਸੱਚ ਦਾ ਸੁਨੇਹਾ ਹੈ, ਇਹ ਲੋਕਾਂ ਦੇ ਘਰ ਘਰ ਤੱਕ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਬੀੜਾ ਇਹ ਜੇ ਤੁਸੀਂ ਚੁੱਕਿਆ, ਤੇ ਮੈਂ ਚਾਹੁੰਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਵੀ ਕਿਰਪਾ ਕਰੇ ਕਿ ਜਿਹੜਾ ਇੱਕ ਕੁਦਰਤੀ ਇਲਾਜ ਪ੍ਰਣਾਲੀ ਹੈਗੀ ਆ ਈ ਬਾਇਓ ਕੇਅਰ ਸੈਂਟਰ ਦੇ ਅੰਦਰ, ਉਹ ਲੋਕਾਂ ਦੇ ਤੱਕ ਘਰ ਤੱਕ ਪਹੁੰਚ ਸਕੇ। ਤੇ ਦੇਖੋ ਜੀ, ਜਿਹੜਾ ਤੁਸੀਂ ਸਵਾਲ ਕੀਤਾ ਕਿ ADHD, autism ਤੇ ਸਪੀਚ ਡਿਸਆਰਡਰ, ਇਹਦੀ ਜੇ ਆਪਾਂ ਗੂਗਲ ਤੇ ਵੀ ਰਿਸਰਚ ਕਰਦੇ ਹਾਂ ਤੇ ਉਹ ਵੀ ਕਹਿ ਦਿੰਦਾ ਕਿ ਇਹਦੀ ਅੱਜ ਤੱਕ ਕੋਈ ਮੈਡੀਸਨ ਬਣੀ ਨਹੀਂ, ਇਹਦਾ ਇਲਾਜ ਹੀ ਹੈ ਨਹੀਂ। ਸਾਡੇ ਕੋਲ ਦੇਸ਼ਾਂ ਵਿਦੇਸ਼ਾਂ ਤੋਂ, ਭਾਰਤ ਵਰਸ਼ ਤੋਂ, ਦੁਨੀਆ ਦੇ ਕੋਨੇ-ਕੋਨੇ ਤੋਂ ਹਰੇਕ ਤਰ੍ਹਾਂ ਦਾ ਵਿਅਕਤੀ ਆ ਰਿਹਾ। ਇੱਥੋਂ ਤੱਕ ਕਿ ਆਪਣੇ ਬੱਚਿਆਂ ਨੂੰ ਲੈ ਕੇ ਤੇ ਉਹ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ADHD ਆ, ਉਹਨਾਂ ਨੂੰ ਔਟਿਜ਼ਮ ਆ, ਉਹਨਾਂ ਨੂੰ ਸਪੀਚ ਦੀ ਪ੍ਰੋਬਲਮ ਆ। ਦੇਖੋ, ਕਾਦਰ ਕਰੀਮ ਦਾ ਇਹ ਦਿੱਤਾ ਹੋਇਆ ਕਿੱਦਾਂ ਦਾ ਇਹ ਸ਼ਰਾਫ ਕਹਿ ਸਕਦੇ ਆ ਕਿ ਜਿਹਦਾ ਦੁਨੀਆ ਵਿੱਚ ਕੋਈ ਇਲਾਜ ਵੀ ਹੈ ਨਹੀਂ, ਤੇ ਬੱਚਾ ਤਾਂ ਵੱਖਰੀ ਗੱਲ ਹੈ ਕਿ ਪੀੜਤ ਹੀ ਹੈ, ਤੇ ਉਹਦੇ ਮਾਪੇ ਉਹਨਾਂ ਦੇ ਨਾਲੋਂ ਵੀ ਜ਼ਿਆਦਾ ਪਰੇਸ਼ਾਨ ਹੁੰਦੇ, ਜਿਨ੍ਹਾਂ ਦੇ ਘਰ ਵਿੱਚ ਛੋਟੇ ਜਿਹੇ ਬੱਚੇ ਨੇ ਚਲਕਾਰੀਆਂ ਪਾਉਣੀਆਂ ਸੀ, ਆਨੰਦ ਦੇ ਨਾਲ ਦਾਦੇ ਦਾਦੀ, ਨਾਨੇ ਨਾਨੀ ਨਾਲ, ਮਾਪਿਆਂ ਨਾਲ ਖੇਲਣਾ ਸੀ ਤੇ ਇੱਕ ਅਗਾਂਹ ਵਧੂ ਪੀੜ੍ਹੀ ਨੂੰ ਵਧਾਉਣਾ ਸੀ। ਅੱਜ ਉਹੀ ਜੇ ਘਰ ਦਾ ਵਾਰਸ ਜਾਂ ਬੱਚਾ ਜਾਂ ਬੱਚੀ ਮਿਲਿਆ ਤੇ ਉਹ ਮੰਧਬੁੱਧੀ ਹੋਵੇ, ਉਹ ਬੋਲ ਨਾ ਸਕਦਾ ਹੋਵੇ, ਉਹ ਆਪਣੇ ਆਪ ਭੋਜਨ ਛਕ ਨਾ ਸਕਦਾ ਹੋਵੇ, ਖਾਣਾ ਨਾ ਖਾ ਸਕਦਾ ਹੋਵੇ, ਉਹ ਆਈ ਕੰਟੈਕਟ ਨਾ ਕਰਦਾ ਹੋਵੇ, ਉਹ ਵਾਸ਼ਰੂਮ ਤੇ ਟੋਇਲਟ ਦੇ ਬਾਰੇ ਨਾ ਦੱਸ ਸਕਦਾ ਹੋਵੇ, ਉਹ ਘਰ ਦੇ ਬਾਹਰ ਬਾਹਰ ਉਹਨੂੰ ਆਵਾਜ਼ਾਂ ਮਾਰਨ ਤੇ ਉਹ ਉਹਨਾਂ ਵੱਲ ਆਈ ਕੰਟੈਕਟ ਨਾ ਕਰੇ, ਉਹਨਾਂ ਵੱਲ ਧਿਆਨ ਨਾ ਦੇਵੇ, ਕਿੱਡੀ ਮਾੜੀ ਗੱਲ ਹੈ। ਤੇ ਮਾਪਿਆਂ ਵਾਸਤੇ ਬੜੀ ਵੱਡੀ ਪਰੇਸ਼ਾਨੀ ਹੁੰਦੀ ਹੈ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਤੇ ਬਖਸ਼ਿਸ਼ ਦੇ ਨਾਲ ਤੇ ਸਾਡੇ ਈ ਬਾਇਓ ਕੇਅਰ ਸੈਂਟਰ ਦੇ ਵਿੱਚ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਨ ਦੇ ਨਾਲ ਹੁਣ ਤੱਕ ਹਜ਼ਾਰਾਂ ਪੇਸ਼ੈਂਟ ਜਿਹੜੇ ਹੈਗੇ ਆ, ਉਹ ਇਸ ਮੈਡੀਸਨ ਦੇ ਨਾਲ ਕਾਫੀ ਹੱਦ ਤੱਕ ਕਿਉਰ ਹੋ ਚੁੱਕੇ ਆ। ਤੁਸੀਂ ਆਏ ਜਦੋਂ ਐਂਟਰ ਕੀਤਾ ਤੇ ਬੱਚਾ ਦੇਖਿਆ, ਇਹ 100% ਠੀਕ ਹੈ, ਉਹਦੇ ਮਾਪੇ ਵੀ ਤੁਹਾਨੂੰ ਦੱਸ ਕੇ ਗਏ। ਦੇਖੋ ਜੀ, ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਸਿਸਟਮ ਆਫ ਇਲੈਕਟ੍ਰੋਪੈਥੀ ਜਿਹੜਾ ਹੈਗਾ, ਉਹਦੇ ਨਾਲ ADHD ਦਾ, ਔਟਿਜ਼ਮ ਦਾ, ਸਪੀਚ ਡਿਲੇ ਦਾ ਤੇ ਸਪੀਚ ਡਿਸਆਰਡਰ ਦਾ, ਹਾਈਪਰ ਐਕਟੀਵਿਟੀ, ਅਗਰੈਸਿਵ ਜੋ ਵੀ ਹੁੰਦਾ ਇਹਨਾਂ ਚੀਜ਼ਾਂ 'ਚ, ਉਹ ਸਾਰੀਆਂ ਦਾ ਇਲਾਜ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਢੰਗ ਨਾਲ ਹੋ ਰਿਹਾ। ਜੇ ਅੱਜ ਦੀ ਡੇਟ ਵਿੱਚ ਦੇਖਿਆ ਜਾਵੇ ਤੇ ਸਾਡੇ ਕੋਲ 1000 ਬੱਚੇ ਵਿੱਚੋਂ 700 ਬੱਚਾ 100% ਠੀਕ ਆ ਤੇ ਜਿਹੜਾ ਬਾਕੀ ਦਾ 300 ਬੱਚਾ, ਉਹ ਹਜੇ ਉਹਦੀ ਟਰੀਟਮੈਂਟ ਚੱਲ ਰਹੀ ਆ। ਸਾਨੂੰ ਉਮੀਦ ਤੇ ਵਿਸ਼ਵਾਸ ਹੈ ਕਿ ਉਹ ਵੀ ਪੂਰਨ ਤੌਰ ਤੇ ਠੀਕ ਹੋਏਗਾ। ਹੁਣ ਸਵਾਲ ਇਹ ਖੜਾ ਹੁੰਦਾ ਕਿ ਆਖਰ ਔਟਿਜ਼ਮ ਹੈ ਕੀ? ਜੇ ਇਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਵਿਸਥਾਰ ਵਿੱਚ ਜਾਵਾਂਗੇ, ਫਿਰ ADHD ਹੈ ਕੀ, ਫਿਰ ਸਪੀਚ ਡਿਲੇ ਜਾਂ ਸਪੀਚ ਡਿਸਆਰਡਰ ਹੈ ਕੀ? ਦੇਖੋ ਜੀ, ਇਹ ਹੁੰਦਾ ਕਿ ਜਦੋਂ ਛੋਟਾ ਜਿਹਾ ਬੱਚਾ ਘਰ 'ਚ ਪੈਦਾ ਹੁੰਦਾ, 1.5 ਸਾਲ ਦਾ, ਤੇ ਉਹ ਤੁਰਨ ਲੱਗਦਾ ਤੇ ਮਾਪਿਆਂ ਨੂੰ ਪਤਾ ਨਹੀਂ ਲੱਗਦਾ। ਪਰ ਆਉਣ ਵਾਲੀਆਂ ਪੀੜ੍ਹੀਆਂ 'ਚ ਅੱਜ ਕੱਲ੍ਹ ਕੇਵਲ ਭਾਰਤ ਵਰਸ਼ ਵਿੱਚ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ, ਦੁਨੀਆ ਦੇ ਜਿੱਥੇ ਵੀ ਮਰਜ਼ੀ ਕੋਨੇ ਤੇ ਲਾ ਲਓ, ਸਾਰਿਆਂ ਦੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸੰਤਾਨਾਂ ਹੈ, ਉਹ ਜ਼ਿਹਨੀ ਤੌਰ ਤੇ ਪੂਰੀਆਂ ਡਿਵੈਲਪ ਨਹੀਂ। ਦੇਖੋ, ਉਹਨਾਂ ਦੀਆਂ ਲੱਛਣ ਇਹ ਹੁੰਦੇ ਆ ਕਿ ਉਹ ਨਾ ਤਾਂ ਚੱਜ ਨਾਲ ਬੋਲ ਸਕਦੇ ਆ, ਕਈ ਤੇ ਥੋੜ੍ਹਾ ਬਹੁਤਾ ਮੰਮਾ ਪਾਪਾ ਕਹਿੰਦੇ, ਕਈ ਦਫਾ ਕੋਈ ਬਿਲਕੁਲ ਹੀ ਅਲਫਾਜ਼ ਨਹੀਂ ਬੋਲਦੇ, ਉਹ ਸਪੀਚ ਡਿਸਆਰਡਰ ਜਾਂ ਹੋ ਗਏ। ਤੇ ਦੂਸਰਾ ਇਹ ਹੈ ਕਿ ਬੱਚੇ ਇੰਨੇ ਜ਼ਿਆਦਾ ਹਾਈਪਰ ਰਹਿੰਦੇ ਨੇ, ਹਾਈਪਰ ਬਹੁਤ ਜ਼ਿਆਦਾ ਰਹਿੰਦੇ ਨੇ, ਅਗਰੈਸਿਵ ਬਹੁਤ ਜ਼ਿਆਦਾ ਰਹਿੰਦੇ ਨੇ, ਉਛਲ ਕੂਦ ਬਹੁਤ ਕਰਦੇ ਰਹਿੰਦੇ ਨੇ, ਟਿਕ ਕੇ ਬੈਠਦੇ ਨਹੀਂ, ਦਿਨੇ ਹੀ ਨਹੀਂ ਰਾਤ ਨੂੰ ਵੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਮਾਪੇ ਇੰਨਾ ਪਰੇਸ਼ਾਨ ਹੋ ਜਾਂਦੇ ਵੀ ਦਿਨੇ ਵੀ ਸਾਰੀ ਦਿਹਾੜੀ ਅਸੀਂ ਬੱਚੇ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਹਾਂ, ਰਾਤ ਨੂੰ ਵੀ ਇਹਨੇ ਸਾਨੂੰ ਪਰੇਸ਼ਾਨ ਕੀਤਾ। ਤੇ ਬਹੁਤ ਸਾਰੀਆਂ ਕੁਝ ਐਲੋਪੈਥਿਕ ਨੀਂਦ ਦੀਆਂ ਦਵਾਈਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ, ਘੱਟੋ ਘੱਟ ਰਾਤ ਨੂੰ ਦੇਣ ਨਾਲ ਉਹਨਾਂ ਨੂੰ ਟਿਕਾਊ ਆ ਜਾਵੇ। ਉਹ ਬਹੁਤ ਜ਼ਿਆਦਾ ਹਾਈਪਰ ਰਹਿੰਦੇ ਨੇ, ਅਗਰੈਸਿਵ ਰਹਿੰਦੇ ਨੇ, ਸੁਪਰ ਹਾਈਪਰ ਰਹਿੰਦੇ ਨੇ, ਉਹ ਕੁਝ ਬੋਲ ਨਹੀਂ ਸਕਦੇ, ਕੁਝ ਸਮਝ ਨਹੀਂ ਸਕਦੇ, ਕੁਝ ਸੁਣਦੇ ਨਹੀਂ। ਇੱਥੋਂ ਤੱਕ ਕਿ ਜਦੋਂ ਮਾਪੇ ਆਵਾਜ਼ ਮਾਰਦੇ, ਉਹ ਸੁਣਦੇ ਕੁਝ ਨਹੀਂ, ਆਈ ਕੰਟੈਕਟ ਨਹੀਂ ਕਰਦੇ, ਧਿਆਨ ਨਹੀਂ ਦਿੰਦੇ। ਤੇ ਮਾਪਿਆਂ ਨੇ ਉਹਨਾਂ ਦੇ ਬਹਿਰਾਪਨ ਵੀ ਟੈਸਟ ਕਰਾਇਆ, ਕੰਨਾਂ ਦੀ ਜਾਂਚ ਕਰਾਈ ਬਾਰ-ਬਾਰ ਵੀ ਕਿਤੇ ਸਾਡਾ ਬੱਚਾ ਸ਼ਾਇਦ ਇਸ ਵਾਸਤੇ ਨਹੀਂ ਸੁਣਦਾ ਕਿ ਇਹਦੀ ਕੰਨਾਂ ਦੀ ਆਵਾਜ਼, ਇਹਨਾਂ ਦੇ ਸਵਰਨ ਸ਼ਕਤੀ ਦੀ ਚਲੀ ਗਈ ਹੈ ਨਾ, ਸ਼ਾਇਦ ਇਹ ਬੋਲਾ। ਪਰ ਉਹ ਸਾਰੇ ਟੈਸਟ ਠੀਕ ਆ, ਬ੍ਰੇਨ ਦੀ MRI ਕਰਾਈ, ਉਹ ਵੀ ਸਾਰੇ ਟੈਸਟ ਠੀਕ ਆ, ਪਰ ਫਿਰ ਵੀ ਉਹ ਇਹੋ ਜਿਹਾ ਹੁੰਦਾ ਕਿਉਂਕਿ ਉਹਨੂੰ ਆਪਣੇ ਵਾਸ਼ਰੂਮ ਟੋਇਲਟ ਦਾ ਨਹੀਂ ਪਤਾ, ਉਹ ਖਾਣਾ ਚਬਾ ਕੇ ਨਹੀਂ ਖਾ ਸਕਦਾ। ਇੱਥੋਂ ਤੱਕ ਕਿ ਮਾਪੇ ਆਉਂਦੇ ਆ ਕਿ ਜਦੋਂ ਕਹਿੰਦੇ ਅਸੀਂ ਘੜੀ ਦੇਖੀ ਦੀ ਆ, ਆਪਣੇ ਬੱਚੇ ਨੂੰ ਘੜੀ ਦੇਖ ਕੇ ਫਿਰ ਸਮੇਂ ਦੇ ਨਾਲ ਲਿਕੁਇਡ ਇਹਦੇ ਮੂੰਹ 'ਚ ਪਾਈਦਾ ਵੀ ਘੱਟੋ ਘੱਟ ਇਹਦੇ ਜਿੰਦਾ ਰਹਿਣ ਵਾਸਤੇ। ਚਬਾ ਕੇ ਕੁਛ ਨਹੀਂ ਖਾਂਦਾ, ਸਮੇਂ ਦੇ ਨਾਲ ਇਹਨੂੰ ਭੁੱਖ ਨਹੀਂ ਲੱਗਦੀ, ਕੋਈ ਪਤਾ ਹੀ ਨਹੀਂ। ਤੇ ਬਹੁਤ ਸਾਰੇ ਬੱਚੇ ਉਹ ਹੁੰਦੇ ਕੁਛ ਖਾ ਤਾਂ ਲੈਂਦੇ ਆ, ਪਰ ਉਹ ਕੇਵਲ ਸੋਲਿਡ ਖਾਂਦੇ ਆ। ਕੁਝ ਬਹੁਤ ਸਾਰੇ ਬੱਚੇ ਉਹ ਹੁੰਦੇ ਜਿਹੜੇ ਕੁਝ ਕੁਝ ਚੀਜ਼ਾਂ ਖਾਂਦੇ, ਖਾਣੇ 'ਚ ਚੂਜੀ ਹੁੰਦੇ, ਫੂਡ ਵਿੱਚ ਚੂਜੀ ਹੁੰਦੇ, ਕਿਉਂਕਿ ਸਾਰੀਆਂ ਚੀਜ਼ਾਂ ਨਹੀਂ ਖਾਂਦੇ। ਕੁਝ ਬੱਚੇ ਉਹ ਹੁੰਦੇ ਸਾਰੀ ਦਿਹਾੜੀ ਉਛਲ ਕੂਦ, ਇੱਧਰੋਂ ਛਾਲ ਮਾਰੀ ਉੱਧਰ ਉੱਧਰੋਂ, ਟਿਕਾਊ ਕੋਈ ਨਹੀਂ, ਤੇ ਉਹ ਮਾਪਿਆਂ ਵਾਸਤੇ ਸਿਰਦਰਦੀ ਦਾ ਕਾਰਨ ਬਣਦੇ ਆ।
ਤੇ ਉਹਨਾਂ ਨੂੰ ਕੀ ਹੁੰਦਾ ਕਿ ਬਾਰ-ਬਾਰ ਸਮੈਲ ਕਰਨ ਦੀ ਆਦਤ ਹੈ ਕਿਸੇ ਬੱਚੇ ਨੂੰ। ਕੋਈ ਬੱਚਾ ਬਾਰ-ਬਾਰ ਆਪਣੇ ਟੀਥ ਗ੍ਰਾਈਂਡ ਕਰਦਾ, ਦੰਦ ਬਹੁਤ ਕਿਰਚਦਾ। ਕੁਝ ਬੱਚੇ ਹੁੰਦੇ ਆ ਕਿ ਜਿਹੜੇ ਬਾਰ-ਬਾਰ ਆਪਣੇ ਸਿਰ ਵਿੱਚ ਹੱਥ ਮਾਰਦੇ ਜਾਂ ਸਿਰ ਨੀਚੇ ਪਟਕਦੇ, ਤੇ ਇੱਥੋਂ ਤੱਕ ਕਿ ਉਹ ਆਪਣੇ ਆਪ ਨੂੰ ਬਾਈਟ ਵੀ ਕਰਦੇ ਆ, ਦੰਦੀਆਂ ਵੱਢਦੇ ਆਪਣੇ ਜਾਂ ਦੂਸਰੇ ਦੇ, ਤੇ ਪੇਰੈਂਟਸ ਨੂੰ ਉਹਨਾਂ ਨੂੰ ਫੜ ਕੇ ਰੱਖਣਾ ਪੈਂਦਾ। ਇੱਥੋਂ ਤੱਕ ਕਿ ਉਹ ਆਈ ਕੰਟੈਕਟ ਤਾਂ ਨਹੀਂ ਕਰਦੇ, ਕਮਾਂਡ ਫੋਲੋ ਨਹੀਂ ਕਰਦੇ, ਸੁਪਰ ਹਾਈਪਰ ਵੀ ਰਹਿੰਦੇ ਆ, ਖਾਣਾ ਵੀ ਚਬਾ ਕੇ ਨਹੀਂ ਖਾਂਦੇ। ਕਿਸੇ ਕਿਸੇ ਬੱਚਿਆਂ ਨੂੰ ਸੀਜ਼ਰ ਵੀ ਆਉਣ ਲੱਗ ਪੈਂਦੇ, ਦੌਰੇ ਵੀ ਕਿਸੇ ਕਿਸੇ ਨੂੰ ਪੈਂਦੇ, ਸਾਰਿਆਂ ਨੂੰ ਨਹੀਂ। ਬਟ ਇੱਥੋਂ ਪੇਰੈਂਟਸ ਜ਼ਿਆਦਾ ਪਰੇਸ਼ਾਨ ਹੁੰਦੇ ਵੀ ਛੋਟੇ ਬੱਚੇ ਨੂੰ ਤਾਂ ਮਾਪੇ ਉਹਦੀ ਕਿਰਿਆ ਸਾਂਭ ਲੈਂਦੇ, ਜਦੋਂ ਵੱਡਾ ਹੋ ਜਾਂਦਾ ਤੇ ਉਹਨੂੰ ਆਪ ਕਾਬੂ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਫਿਰ ਉਹਦਾ ਜਿਹੜਾ ਯੂਰਨ ਸਟੂਲ ਜਾਂ ਉਹਨੂੰ ਨਵ੍ਹਾਉਣਾ ਧਵਾਉਣਾ, ਕੱਪੜੇ ਪਾਉਣੇ ਬੜੇ ਔਖੇ ਹੋ ਜਾਂਦੇ ਆ। ਤੇ ਹਜ਼ਾਰਾਂ ਪੇਸ਼ੈਂਟ ਸਾਡੇ ਕੋਲ ਆਉਂਦੇ, ਤੇ ਕੁਝ ਪੇਸ਼ੈਂਟ ਸਾਡੇ ਕੋਲ ਇਹੋ ਜਿਹੇ ਵੀ ਆਏ ਆ ਜਿਹੜੇ ਕਹਿੰਦੇ ਕਿ ਡਾਕਟਰ ਸਾਹਿਬ, ਬੇਸ਼ੱਕ ਸਾਡਾ ਇੱਕੋ ਹੀ ਪੁੱਤਰ ਆ, ਪਰ ਅਸੀਂ ਅੱਜ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਕਹਿੰਦੇ ਇਹਦੇ ਨਾਲੋਂ ਤਾਂ ਨਾ ਹੁੰਦਾ ਚੰਗਾ ਸੀ ਕਿ ਜਿੰਨਾ ਸਾਨੂੰ ਇਸ ਬੱਚੇ ਨੇ ਪਰੇਸ਼ਾਨ ਕਰ ਮਾਰਿਆ, ਕਿਉਂਕਿ ਇਹਦੀ ਪਰੇਸ਼ਾਨੀ ਦੇ ਨਾਲ ਪੂਰਾ ਟੱਬਰ ਅਸੀਂ ਸਾਡਾ ਕਾਰੋਬਾਰ ਵੀ ਵਿਗੜ ਗਿਆ, ਕਿਉਂਕਿ 24 ਘੰਟੇ ਇਹਦਾ ਧਿਆਨ ਰੱਖਣਾ ਪੈਂਦਾ। ਦਾਦਾ ਦਾਦੀ, ਨਾਨਾ ਨਾਨੀ ਸਾਰਿਆਂ ਨੂੰ ਡਿਪਰੈਸ਼ਨ ਤੇ ਐਂਜਾਇਟੀ ਹੋ ਗਈ ਕਿ ਇਸ ਬੱਚੇ ਦਾ ਆਖਰਕਾਰ ਆਉਣ ਵਾਲੇ ਸਮੇਂ 'ਚ ਬਣੂਗਾ ਕੀ। ਸਮਾਜ ਦੇ ਵਿੱਚ ਸਾਰੀਆਂ ਪੈਥੀਆਂ ਸਤਿਕਾਰਯੋਗ ਆ। ਬਹੁਤ ਸਾਰੇ ਆਪਣੇ ਪੂਰੇ ਵਰਲਡ ਲੈਵਲ 'ਤੇ ਕੋਈ ਸਪੀਚ ਥੈਰੇਪੀ ਕਰਵਾ ਰਿਹਾ, ਕੋਈ ਓਕੂਪੇਸ਼ਨਲ ਥੈਰੇਪੀ ਕਰਾ ਰਿਹਾ, ਕੋਈ ਬਿਹੇਵੀਅਰ ਥੈਰੇਪੀ ਕਰਾ ਰਿਹਾ, ਕੋਈ ਸਪੀਚ ਥੈਰੇਪੀ ਜਾਂ ਕੁਝ ਹੋਰ ਬਹੁਤ ਸਾਰੀਆਂ ਥੈਰੇਪੀਜ਼ ਸੈਂਟਰ ਖੁੱਲ੍ਹੇ ਨੇ, ਕਰਾ ਰਹੇ ਨੇ, ਉਹ ਆਪਦੀ ਜਗ੍ਹਾ ਸਤਿਕਾਰਯੋਗ ਨੇ। ਪਰ ਬਹੁਤ ਸਾਰੇ ਹੈਗੇ ਜਿਨ੍ਹਾਂ ਨੇ ਸਟੈਮ ਸੈੱਲ ਥੈਰੇਪੀ ਵੀ ਲਿੱਤੀ ਆ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਪਰ ਵਾਹਿਗੁਰੂ ਦੀ ਕਿਰਪਾ ਨਾਲ ਈ ਬਾਇਓ ਕੇਅਰ ਸੈਂਟਰ ਦੇ ਵਿੱਚ ਸਾਡੀ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਨ ਦੇ ਨਾਲ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਉਹ ਔਟਿਜ਼ਮ ਤੋਂ ਨਿਜਾਤ ਪਾ ਚੁੱਕੇ ਆ। ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ADHD ਤੋਂ ਨਿਜਾਤ ਪਾ ਚੁੱਕੇ ਆ। ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਉਹ ਸਪੀਚ ਡਿਸਆਰਡਰ ਤੋਂ ਨਿਜਾਤ ਪਾ ਚੁੱਕੇ ਆ, ਤੇ ਉਹਨਾਂ ਦੇ ਮਾਪੇ ਅੱਜ ਖੁਸ਼ ਆ, ਕਿਉਂਕਿ ਉਹ ਬੱਚੇ ਜਿਹੜੇ ਹੁਣ ਨੋਰਮਲ ਸਕੂਲਾਂ 'ਚ ਜਾਂਦੇ ਆ, ਨੋਰਮਲ ਬਿਹੇਵੀਅਰ ਕਰਦੇ ਆ, ਸੋਸ਼ਲਾਈਜੇਸ਼ਨ ਉਹਨਾਂ ਦੀ ਹੋ ਗਈ ਆ, ਹੈਲੋ ਹਾਈ ਕਰਦੇ ਆ, ਆਈ ਕੰਟੈਕਟ ਕਰਦੇ ਆ, ਸੁਣਦੇ ਆ, ਕਮਾਂਡ ਫੋਲੋ ਕਰਦੇ ਆ, ਸਾਰਾ ਕੁਛ ਜੀਵਨ ਜਿਹੜਾ ਹੈਗਾ ਉਹਨਾਂ ਦਾ ਇੱਕ ਫੁਲਵਾੜੀ ਦੀ ਤਰ੍ਹਾਂ, ਖਿਲੇ ਹੋਏ ਫੁੱਲਾਂ ਦੀ ਤਰ੍ਹਾਂ ਉਹਨਾਂ ਦਾ ਜੀਵਨ ਹੋ ਗਿਆ ਤੇ ਆਨੰਦਮਈ ਜੀਵਨ ਉਹ ਬਤੀਤ ਕਰ ਰਹੇ ਆ। ਪਰ ਉੱਥੇ ਹੀ ਇੱਕ ਮੈਂ ਹੋਰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਪੇਸ਼ੈਂਟ ਠੀਕ ਹੋ ਕੇ ਜਾਂਦੇ ਨਾ, ਉਹਨਾਂ ਨੂੰ ਜਦੋਂ ਅਸੀਂ ਕਹਿ ਦਈਦਾ ਵੀ ਚਲੋ ਕਿਤੇ ਕਿਤੇ ਕੋਈ TV channel ਵਾਲੇ ਤੁਹਾਡੇ ਵਰਗੇ ਆਏ ਕਿ ਕਿਤੇ ਵੀਡੀਓ ਬਣਾ ਦਿਓ, ਤੇ ਉਹ ਕਹਿੰਦੇ ਵੀ ਹੁਣ ਇਸ ਤਰ੍ਹਾਂ ਵੀ ਇੱਥੇ ਸੌਰੀ ਫੀਲ ਕਰਕੇ ਚਲੇ ਜਾਂਦੇ ਕਿ ਕਹਿੰਦੇ ਹੁਣ ਬੱਚਾ ਠੀਕ ਹੋਇਆ ਮਸੀਂ, ਤੇ ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਵਿਆਹੁਣਾ ਵੀ ਆ, ਕੱਲ੍ਹ ਨੂੰ ਸਮਾਜ ਵਿੱਚ ਵਿਚਰਨਾ ਵੀ ਆ, ਤੇ ਇਹਨੂੰ ਤੰਗੀ ਨਾ ਆਵੇ। ਇਸ ਕਰਕੇ ਹਾਂਜੀ, ਇਹ ਤੁਸੀਂ ਵੀ ਦੇਖ ਲਿਆ ਹੋਣਾ ਕਿ ਉਹ ਕਈ ਤਰ੍ਹਾਂ ਦੀਆਂ ਸਮਾਜਿਕ ਪਰੇਸ਼ਾਨੀਆਂ ਸਾਨੂੰ ਨਾ ਆਉਣ, ਇਸ ਕਰਕੇ ਬਹੁਤ ਸਾਰੇ ਨੰਬਰ ਆਫ ਪੇਸ਼ੈਂਟ ਠੀਕ ਹੋਣ ਦੇ ਬਾਵਜੂਦ ਵੀ ਟੈਸਟੀਮੋਨੀਅਲ ਬਣਾਉਣ ਤੋਂ ਕਤਰਾ ਜਾਂਦੇ ਆ।
ਸੋ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਵੀ ਹੋ ਸਕੇ, ਸਾਡਾ ਜਿਹੜਾ ਮੇਨ ਏਮ ਹੈਗਾ ਕਿ ਦੁਖੀ ਮਾਪਿਆਂ ਨੂੰ ਆਪਾਂ ਸੁੱਖ ਦੀ ਝਲਕ ਦਿਖਾਉਣੀ ਆ। ਦੁਖੀ ਦਾਦਾ ਦਾਦੀ, ਨਾਨਾ ਨਾਨੀ, ਜਿਹੜਾ ਸਮਾਜ ਦੇ ਵਿੱਚ ਜਿਹੜਾ ਇੱਕ ਕੋਹੜ ਲੱਗਾ ਹੋਇਆ ਆ ਔਟਿਜ਼ਮ ਦਾ, ADHD ਦਾ, ਸਪੀਚ ਡਿਸਆਰਡਰ ਦਾ, ਮੰਦਬੁੱਧੀ ਬੱਚਿਆਂ ਦਾ ਕਹਿ ਲਓ, ਸਾਡਾ ਮਿਸ਼ਨ ਆ ਈ ਬਾਇਓਕੇਅਰ ਦਾ ਕਿ ਪੂਰੇ ਵਰਲਡ ਦੇ ਵਿੱਚੋਂ ਅਸੀਂ ਔਟਿਜ਼ਮ, ADHD ਤੇ ਸਪੀਚ ਡਿਸਆਰਡਰ ਨੂੰ ਬਿਲਕੁਲ ਖਤਮ ਕਰਨਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਤੰਦਰੁਸਤ ਪੈਦਾ ਹੋਣ ਤੇ ਤੰਦਰੁਸਤ ਰਹਿਣ ਤੇ ਸਾਡਾ ਆਉਣ ਵਾਲਾ ਮਾਹੌਲ ਜਿਹੜਾ ਹੈਗਾ ਸੰਸਾਰ ਦਾ ਖੁਸ਼ੀਆਂ ਤੇ ਖੇੜੇ ਦੇ ਨਾਲ ਬਤੀਤ ਹੋ ਸਕੇ।
ਤੁਸੀਂ ਇਲੈਕਟ੍ਰੋਪੈਥੀ ਮੈਡੀਸਿਨ ਦੀ ਗੱਲ ਕੀਤੀ ਤਾਂ ਦਰਸ਼ਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਉਹ ਹੈ ਕੀ ਹੈ ਤੇ ਕੰਮ ਕਿਸ ਤਰੀਕੇ ਨਾਲ ਕਰਦੀ ਹੈ?
ਦੇਖੋ ਜੀ, ਬਹੁਤ ਵਧੀਆ ਤੁਹਾਡਾ ਇਹ ਸਵਾਲ ਹੈਗਾ, ਕਿਉਂਕਿ ਵਰਲਡ ਦੇ ਵਿੱਚ ਐਲੋਪੈਥੀ ਦਵਾਈ ਨੂੰ ਸਾਰੇ ਜਾਣਦੇ ਆ, ਜਿਹਨੂੰ ਆਪਾਂ ਅੰਗਰੇਜ਼ੀ ਦਵਾਈ ਕਹਿ ਦਿੰਦੇ ਆ, ਹੋਮੋਪੈਥੀ ਨੂੰ ਸਾਰੇ ਜਾਣਦੇ ਆ, ਆਯੁਰਵੇਦ ਨੂੰ ਵੀ ਸਾਰੇ ਜਾਣਦੇ ਆ, ਯੂਨਾਨੀ ਮੈਡੀਸਨ ਨੂੰ ਜਾਣਦੇ ਆ, ਜਾਂ ਇੱਕ ਫੂਡ ਸਪਲੀਮੈਂਟ ਆਉਂਦੀ ਉਹਨੂੰ ਜਾਣਦੇ ਆ, ਜਾਂ ਘਰੇਲੂ ਟੋਟਕੇ ਨੁਸਖੇ ਜਿਹੜੇ ਹੁੰਦੇ ਉਹ ਵੀ ਜਾਣਦੇ ਆ। ਤੇ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ, ਇਹ ਕੀ, ਕਿਉਂ ਤੇ ਕਿੱਦਾਂ ਕੰਮ ਕਰਦੀ ਹੈ, ਆਪਾਂ ਹੁਣ ਇਹ ਗੱਲ ਕਰਦੇ ਆ। ਇਹ electropathy medicine doctor Count Caesar Mattei ਜਿਹੜੇ 1864 ਦੇ ਵਿੱਚ ਇਹਨਾਂ ਨੇ ਡਿਸਕਵਰੀ ਕੀਤੀ ਸੀ ਇਟਲੀ ਦੇ ਬੇਲਾਗੋਨਾ ਸਿਟੀ ਦੇ ਵਿੱਚ। ਇਹ ਕੇਵਲ ਪਲਾਂਟ ਤੇ ਨਿਰਧਾਰਤ ਹੈਗੀ ਆ ਟੋਟਲ। ਜੇ ਇਹਨੂੰ ਕਿਹਾ ਜੇ ਇਹ ਪ੍ਰਾਕਿਰਤਿਕ ਚਿਕਿਤਸਾ ਹੈਗੀ ਆ, ਕਿਉਂਕਿ ਜੇ ਦੇਖਿਆ ਜਾਵੇ ਤਾਂ ਜਿਹੜਾ ਹਿਊਮਨ ਬੀਇੰਗ ਹੈਗਾ ਇਹ ਕੇਵਲ ਤੇ ਕੇਵਲ ਵੈਜੀਟੇਬਲ ਤੇ ਡਿਪੈਂਡ ਆ, ਤੇ ਜਿਹੜੀ ਇਹ ਸਾਡਾ ਸਰੀਰ, ਸਾਡਾ ਭੋਜਨ ਵੈਜੀਟੇਬਲ ਆ, ਤੇ ਜਿਹੜਾ ਸਾਡਾ ਇਲਾਜ ਪ੍ਰਣਾਲੀ ਆ ਉਹ ਵੀ ਵੈਜੀਟੇਬਲ ਹੋਣੀ ਚਾਹੀਦੀ। ਇਸ ਕਰਕੇ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਹੈਗੀ ਹੈ, ਟੋਟਲ ਈਡੇਬਲ ਹਰਬਲ ਪਲਾਂਟਸ ਤੇ ਫਲਾਰ ਦਾ ਕੱਢਿਆ ਹੋਇਆ ਫੈਗਰਸ ਸੈਂਸ ਆ, ਭਾਵ ਪੰਜਾਬੀ 'ਚ ਠੰਡੀ ਵਿਧੀ ਨਾਲ ਕੱਢਿਆ ਗਿਆ ਅਰਕ ਆ, ਉਹ ਹਰਬਲ ਫੁੱਲਾਂ ਦਾ ਤੇ ਪਲਾਂਟ ਦਾ, ਜਿਹਨੂੰ ਕੋਈ ਵੀ ਕਿਤੇ ਵੀ ਈਜ਼ੀਲੀ ਯੂਜ਼ ਕਰ ਸਕਦਾ। ਇਹ ਵਰਲਡ ਦੀ 7th medical science ਆ, ਇੰਡੀਆ ਦੀ 5th medical science ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ, ਕਿਸੇ ਵੀ ਤਰ੍ਹਾਂ ਦਾ ਦੂਸ਼ਿਤ ਪ੍ਰਭਾਵ ਨਹੀਂ। ਹਾਲਾਂਕਿ ਮੈਂ ਦੂਜੀਆਂ ਪੈਥੀਆਂ ਦਾ ਸਾਰੀਆਂ ਦਾ ਅਸੀਂ ਸਤਿਕਾਰ ਕਰਦੇ ਹਾਂ। ਆਯੁਰਵੇਦ ਵਿੱਚ ਵੀ ਭਸਮਾਂ ਪਿਸ਼ਟੀਆਂ ਪਾਈਆਂ ਜਾਂਦੀਆਂ, ਇੱਥੋਂ ਤੱਕ ਜੇ ਹੋਮੋਪੈਥੀ ਲਈ ਜਾਵੇ ਉਹ 'ਚ ਵੀ ਤੁਸੀਂ ਆਰਸੈਨਿਕ ਲੈ ਲਓ, ਕਾਲੀਫਾਸ ਲੈ ਲਓ, ਕੋਪਰ ਲੈ ਲਓ, ਓਪੀਅਮ ਲੈ ਲਓ, ਸਾਰੀਆਂ ਚੀਜ਼ਾਂ ਮਿਲਦੀਆਂ। ਪਰ ਇਲੈਕਟ੍ਰੋਪੈਥੀ ਦੇ ਵਿੱਚ ਕੋਈ ਪੁਆਇਜ਼ਨਿੰਗ ਪਲਾਂਟ ਨਹੀਂ, ਕੋਈ ਵੀ ਕੈਮੀਕਲ ਨਹੀਂ, ਠੰਡੀ ਵਿਧੀ ਨਾਲ ਕੱਢਿਆ ਹੋਇਆ ਨੈਚੁਰਲ ਤਰੀਕੇ ਨਾਲ ਅਰਕ ਹੁੰਦਾ। ਜਿਹੜਾ ਤੇ ਬਿਮਾਰ ਆ ਉਹ ਤਾਂ ਲੈ ਲਵੇ, ਜਿਹਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਬਿਮਾਰੀ ਨਹੀਂ ਹੈ ਉਹ ਵੀ ਇਹਨੂੰ easily as a food supplement ਜਾਂ ਜਲ ਦੇ ਤੌਰ 'ਤੇ ਲੈ ਸਕਦਾ। ਇਹ ਤੁਹਾਡੇ ਜਿਹੜਾ ਇਹਦਾ ਮੇਨ ਫੰਡਾ ਜਿਹੜਾ ਕੰਮ ਕਿਵੇਂ ਕਰਦੀ ਹੈ।
ਉਹ ਇਸ ਤਰ੍ਹਾਂ ਹੁੰਦਾ, ਜਿਹੜਾ ਲਿੰਫ ਐਂਡ ਬਲੱਡ ਜਦੋਂ ਇਹਦੇ ਵਿੱਚ ਦੂਸ਼ਿਤਤਾ ਆ ਜਾਂਦੀ ਹੈ ਤੇ ਫਿਰ ਸਾਡੇ ਸਰੀਰ ਵਿੱਚ ਰੋਗਾਂ ਦਾ ਜਨਮ ਹੁੰਦਾ। ਲਿੰਫ ਐਂਡ ਬਲੱਡ ਜਿਹੜਾ ਹੈਗਾ, ਜਦੋਂ ਵੀ ਇਹ ਖਰਾਬ ਹੁੰਦਾ ਤਾਂ ਸਰੀਰ ਵਿੱਚ ਰੋਗ ਪੈਦਾ ਹੁੰਦੇ ਆ। ਤੇ ਜਿਹੜਾ ਸਿਸਟਮ ਆਫ ਇਲੈਕਟ੍ਰੋਪੈਥੀ ਹੈਗਾ, ਇਹ ਪੂਰੇ ਲਿੰਫ ਨੂੰ, ਭਾਵ ਬਾਡੀ ਦਾ ਰਸ ਜਿਹੜਾ 75% 80% ਬਾਡੀ ਦੇ ਵਿੱਚ ਹੈਗਾ, ਉਹਨੂੰ ਇਹ ਡੀਟੌਕਸੀਫਾਈ ਕਰਦਾ। Then ਜਿਹੜਾ ਬਲੱਡ ਹੈਗਾ ਬਾਡੀ ਦੇ ਅੰਦਰ, ਉਹਨੂੰ ਵੀ ਡੀਟੌਕਸੀਫਾਈ ਕਰਦਾ। ਇਸ ਦੇ ਨਾਲ ਨਾਲ ਇਹ ਸਰੀਰ ਦੇ ਕੱਲੇ ਕੱਲੇ ਔਰਗਨ ਦੀ ਇਹਦੇ ਵਿੱਚ ਰੈਮਡੀ ਹੈਗੀ ਆ, ਦਵਾਈ ਹੈਗੀ ਆ, ਉਹਨੂੰ ਰਿਪੇਅਰ ਕਰਦਾ। ਇਹ ਸਟਰਕਚਰ ਤੇ ਫੰਕਸ਼ਨ ਦੋਨਾਂ ਨੂੰ ਪੈਰਲਲ ਤੌਰ ਤੇ ਰਿਪੇਅਰ ਕਰਦਾ, ਜਿਹਦੇ ਨਾਲ ਸਰੀਰ ਬਿਲਕੁਲ ਇੱਕ ਨਿਊ ਬੋਰਨ ਬੇਬੀ ਦੀ ਤਰ੍ਹਾਂ, ਜੋ ਅਕਾਲ ਪੁਰਖ ਵਾਹਿਗੁਰੂ ਨੂੰ ਦਿੱਤਾ ਹੁੰਦਾ ਸਰੀਰ, ਉਸ ਤਰ੍ਹਾਂ ਦਾ ਨਿਰੋਗ ਕਾਇਆ ਹੋ ਕੇ ਇੱਕ ਸਰੀਰ ਇੱਦਾਂ ਦਾ ਮਿਲਦਾ ਜੇ ਇਹਦੇ ਦੁਆਰਾ ਟਰੀਟਮੈਂਟ ਕਰਾਈ ਜਾਵੇ। ਤਾਂ ਹੀ ਸਾਡੇ ਕੋਲ ਇਹ ਨਹੀਂ, ਬਹੁਤ ਸਾਰੇ ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ। ਇਹ ਜਿਹੜੀ ਹੈਗੀ ਦਵਾਈ, ਇਹ ਜਿੱਦਾਂ ਆਪਾਂ ਪ੍ਰੀ ਸੈੱਲ 'ਤੇ ਜਾ ਕੇ ਕੰਮ ਕਰਦੀ ਹੈ, ਭਾਵ ਕਿ ਅੰਦਰੋਂ ਹੀਲ ਕਰਦੀ ਹੈ। ਇਹਨੇ ਅੰਗਰੇਜ਼ੀ ਦੇ ਦੂਜੀਆਂ ਟੋਟਕਿਆਂ ਦੀ ਤਰ੍ਹਾਂ ਉੱਤੋਂ ਉੱਤੋਂ ਇਹਨੂੰ ਸਪਰੈਸ ਨਹੀਂ ਕਰਨਾ। ਕੁਦਰਤੀ ਇਲਾਜ ਪ੍ਰਣਾਲੀ ਨੇ ਤੁਹਾਡੇ ਉਹ ਵੀ ਰੋਗ ਠੀਕ ਕਰ ਦੇਣੇ ਆ ਜਿਹੜੇ ਸਾਨੂੰ ਵੀ ਪਤਾ ਨਾ ਹੋਇਆ ਜਾਂ ਤੁਹਾਨੂੰ ਵੀ ਨਹੀਂ ਪਤਾ ਹੋਇਆ, ਕਿਉਂਕਿ ਕੁਦਰਤ ਹਮੇਸ਼ਾ ਭਲਾ ਕਰਦੀ ਆ, ਮਨੁੱਖ ਬੇਸ਼ੱਕ ਜੋ ਵੀ ਹੁੰਦਾ। ਦੂਸਰੀ ਗੱਲ, ਇਹ ਜਿਹੜਾ ਸਾਡਾ ਸੈੱਲ ਹੈਗਾ, ਸੈੱਲ ਦਾ ਪ੍ਰੀ ਪਾਰਟ ਹੁੰਦਾ, ਜਿਹੜੀ ਆਈਟਮਸ ਹੁੰਦੇ ਆ, ਜੇ ਮੈਡੀਕਲ ਸਾਇੰਸ ਹੁੰਦੇ ਆਈਟਮਸ ਜਿਹੜੇ ਹੈਗੇ, ਉਹਦੇ ਇਲੈਕਟ੍ਰੋਨ, ਪ੍ਰੋਟੋਨ ਤੇ ਨਿਊਟਨ ਜਿਹੜੇ ਹੁੰਦੇ ਆ, ਉੱਥੇ ਇਹ ਇਸ ਢੰਗ ਨਾਲ ਕੰਮ ਕਰਦੀ ਆ, ਜਿਹੜੇ ਇਲੈਕਟ੍ਰੋਨ, ਪ੍ਰੋਟੋਨ, ਨਿਊਟਨ ਦਾ ਕੰਬੀਨੇਸ਼ਨ ਹੋ ਕੇ ਆਈਟਮਸ ਬਣਦੀ ਆ, ਉਸ ਜਗ੍ਹਾ ਤੋਂ ਹੀਲ ਕਰਨਾ ਸ਼ੁਰੂ ਕਰ ਦਿੰਦੀ ਆ ਸੈੱਲ ਨੂੰ, ਸੈੱਲ ਦੇ ਵੀ ਪਹਿਲੇ ਹਿੱਸੇ ਨੂੰ, ਜਿਹਦੇ ਨਾਲ ਜੁੜ ਕੇ ਫਿਰ ਲੱਖਾਂ ਹਜ਼ਾਰਾਂ ਜਦੋਂ ਆਈਟਮ ਜੁੜਦੇ ਤਾਂ ਫਿਰ ਇੱਕ ਸੈੱਲ ਬਣਦਾ। ਉਹੀ ਉਹਨੂੰ ਰਿਪੇਅਰ ਕਰ ਦਿੰਦੇ ਅਤੇ ਉਹਨੂੰ ਹੈਲਦੀ ਕਰ ਦਿੰਦੀ ਆ। ਫਿਰ ਸੈੱਲ ਹੈਲਦੀ ਹੋ ਜਾਂਦਾ, ਫਿਰ ਟਿਸ਼ੂ ਹੈਲਥੀ ਹੋ ਜਾਂਦਾ, ਫਿਰ ਮਸਲ ਹੈਲਥੀ ਹੁੰਦੇ ਨੇ, ਫਿਰ ਔਰਗਨ ਹੈਲਥੀ ਹੁੰਦਾ, ਫਿਰ ਉਹਦੇ ਤੋਂ ਔਰਗਨ ਬਾਡੀ ਹੈਲਦੀ ਹੁੰਦੀ ਹੁੰਦੀ ਅਤੇ ਸਿਸਟਮ ਹੈਲਥੀ ਹੋ ਜਾਂਦਾ, ਅਤੇ ਫਿਰ ਪੂਰੀ ਬਾਡੀ ਜਿਹੜੀ ਆ ਉਹ ਪੂਰੀ ਸਿਹਤਮੰਦ ਹੋ ਜਾਂਦੀ।
ਜੀ, ਤਾਂ ਜਿਵੇਂ ਤੁਸੀਂ ਕਿਹਾ ਵੀ ਇੱਥੇ ਵੀ ਕਾਫੀ ਜ਼ਿਆਦਾ ਮਰੀਜ਼ ਆਉਂਦੇ ਨੇ ਤੁਹਾਡੇ ਕੋਲ ਹਰ ਕਿਸਮ ਦੀ ਬਿਮਾਰੀ ਲੈ ਕੇ, ਪਰ ਜਿਵੇਂ ਤੁਸੀਂ ਕਿਹਾ ਵੀ ਇਹ ਬਿਮਾਰੀ ਵਿਦੇਸ਼ਾਂ ਦੇ ਵਿੱਚ ਵੀ ਪਾਈ ਜਾਂਦੀ, ਤੇ ਜੋ ਵਿਦੇਸ਼ਾਂ ਦੇ ਵਿੱਚ ਵਸਦੇ ਲੋਕ ਨੇ ਉਹਨਾਂ ਤੱਕ ਤੁਸੀਂ ਕਿਵੇਂ ਪਹੁੰਚ ਕਰੋਗੇ ਜਾਂ ਉਹਨਾਂ ਨੂੰ ਕਿਵੇਂ ਇਸ ਚੀਜ਼ ਬਾਰੇ ਪਤਾ ਲੱਗੇਗਾ?
ਇਹ ਬਿਲਕੁਲ ਜੀ ਇਸ ਤਰ੍ਹਾਂ ਹੁੰਦਾ ਕਿ ਪਹਿਲਾਂ ਹੀ ਸਾਡੇ ਕੋਲ ਪੂਰੇ ਵਰਲਡ ਲੈਵਲ ਤੋਂ ਪੇਸ਼ੈਂਟ ਆ ਰਹੇ ਨੇ। ਮੈਂ ਇਹਦੇ ਵਿੱਚ ਇੱਕ ਹੋਰ ਐਡੀਸ਼ਨ ਕਰਨਾ ਚਾਹੂੰਗਾ ਕਿ ਮੈਂ ਮਰੀਜ਼ ਚੈੱਕ ਕਿੱਦਾਂ ਕਰਦਾ, ਅਤੇ ਜਦੋਂ ਮੈਂ ਪੇਸ਼ੈਂਟ ਚੈੱਕ ਕਰਨ ਦਾ ਸਾਡਾ ਇੱਕ ਆਪਣਾ ਵੱਖਰਾ ਹੀ ਨਿਆਰਾ ਸਿਧਾਂਤ ਹੈ, ਕਿਉਂਕਿ ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਅਸੀਂ ਉਹਨਾਂ ਦੀ ਪਹਿਲਾਂ ਟੰਗ ਦੇਖਦੇ, ਜੀਭ, ਅੱਪਰ ਟੰਗ, ਲੋਅਰ ਟੰਗ, ਫਿਰ ਅੱਖਾਂ, ਚਿਹਰਾ ਅਤੇ ਫਿਰ ਇਹ ਜਿਹੜੇ ਨਾਖੂਨ ਨਹੁੰ ਹੈ, ਨਹੁੰਆਂ ਨੂੰ ਅਸੀਂ ਆਪਣੇ ਸਪੈਸ਼ਲ ਢੰਗ ਨਾਲ ਚੈੱਕ ਕਰਦੇ ਹਾਂ। ਜੇ ਪੇਸ਼ੈਂਟ ਸਾਡੇ ਕੋਲ ਹੁੰਦਾ ਤਾਂ ਫਿਰ ਅਸੀਂ ਉਹਦੀ ਨਬਜ਼ ਜਿਹੜੀ ਪੁਰਾਤਨ ਵੈਦ ਦੇਖਦੇ ਸੀ, ਵਾਤ, ਪਿੱਤ, ਕਫ ਜਾਂ ਪਿੱਤਚਰ ਵਧਿਆ ਜਾਂ ਕੀ ਹੈਗਾ, ਉਹਦੇ ਤੋਂ ਦੇਖੋ ਜੀ, ਜਿੱਦਾਂ ਅੱਜ ਕੱਲ੍ਹ ਆਪਾਂ QR code 'ਤੇ ਪੈਸੇ ਪਾਉਂਦੇ ਨਾ, ਤੁਹਾਡਾ ਅਕਾਊਂਟ ਅਲੱਗ ਹੈ, ਇਹਨਾਂ ਦਾ ਅਲੱਗ, ਉਹਨਾਂ ਦਾ ਅਲੱਗ, ਠੀਕ ਕਾਦਰ ਕਰੀਮ ਨੇ ਇਸੇ ਤਰ੍ਹਾਂ ਹਰੇਕ ਮਨੁੱਖ ਦਾ ਆਪਣਾ ਸਾਈਨ ਅਲੱਗ ਬਣਾਇਆ ਹੋਇਆ, ਅਤੇ ਤੁਹਾਡੇ ਨਹੁੰ, ਤੁਹਾਡੀ ਜੀਭ, ਤੁਹਾਡੀਆਂ ਅੱਖਾਂ, ਤੁਹਾਡੀ ਨਬਜ਼ ਸਾਨੂੰ ਦੱਸਦੀ ਕਿ ਤੁਹਾਡੇ ਪੂਰੇ ਸਰੀਰ ਦੇ ਵਿੱਚ ਕਿੱਥੇ ਕਿਹੜਾ ਰੋਗ ਆ, ਕਿੰਨੇ ਸਾਲਾਂ ਤੋਂ ਆ, ਕਿਉਂ ਪੈਦਾ ਹੋਇਆ ਤੇ ਕਿਹੜੀ ਸਟੇਜ ਤੇ ਪਹੁੰਚ ਗਿਆ। ਈਵਨ ਕਿ ਸਾਡੇ ਕੋਲ cancer, kidney, heart, sugar, joint pain, ਬੇਔਲਾਦ ਜੋੜੇ ਜਾਂ ਹੋਰ ਵੀ ਬਹੁਤ ਸਾਰੇ ਪੇਸ਼ੈਂਟ ਆਉਂਦੇ ਆ। ਤੁਹਾਡੇ ਸਾਹਮਣੇ ਜੋ ਕਿਡਨੀ ਦਾ ਪੇਸ਼ੈਂਟ ਆ, ਇਹ ਸਾਰੇ ਤਰ੍ਹਾਂ ਦੇ ਆਉਂਦੇ ਆ ਤੇ ਉਹ ਬਿਲਕੁਲ ਠੀਕ ਹੋ ਕੇ ਜਾਂਦੇ। ਅਸੀਂ ਜਦੋਂ ਉਹਨਾਂ ਨੂੰ ਨੌ ਨੇਲਸ ਤੋਂ, ਟੰਗ ਤੋਂ, ਪਲਸ ਤੋਂ, ਅੱਖਾਂ ਤੋਂ ਡਾਇਗਨੋਜ਼ ਕਰਕੇ ਦੱਸ ਦਿੰਨੇ ਆ ਤੇ ਨਾਲ ਅਸੀਂ ਜਿਹੜੀ ਮਾਡਰਨ ਟੈਕਨੀਕ ਆ ਉਹਨੂੰ ਪਿੱਛੇ ਨਹੀਂ ਕਰਦੇ। ਮਾਡਰਨ ਟੈਕਨੀਕ ਦੀ ਕੋਈ MRI ਆ, ਕੋਈ ਪੈਟ ਸਕੈਨਿੰਗ ਆ, ਕੋਈ ਬਲੱਡ ਪੈਥੋਲੋਜੀਕਲੀ ਜਿਹੜੇ ਐਗਜ਼ਾਮੀਨੇਸ਼ਨ ਆ, ਉਹਨਾਂ ਨੂੰ ਵੀ ਅਸੀਂ ਮੋਸਟ welcome ਕਹਿ ਕੇ ਚੈੱਕ ਕਰੀਦਾ ਤੇ ਉਹਦੇ ਆਧਾਰ ਤੇ ਵੀ ਉਹਨੂੰ ਨਾਲ ਲੈ ਕੇ ਚੱਲੀਦਾ। ਤੁਹਾਡਾ ਸਵਾਲ ਸੀ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਪੇਸ਼ੈਂਟ ਆ ਸਾਡੇ ਤੱਕ ਕਿਸ ਤਰ੍ਹਾਂ ਪਹੁੰਚ ਕਰਨ। ਅੱਜ ਕੱਲ੍ਹ social media ਦਾ ਜ਼ਮਾਨਾ ਹੈ ਕਿ ਜਿਹੜੇ ਸਾਡੇ ਕੋਲ ਵਿਦੇਸ਼ਾਂ 'ਚ ਬੈਠੇ ਪੇਸ਼ੈਂਟ ਹੁੰਦੇ ਆ, ਉਹ ਪਹਿਲਾਂ ਵੀ ਇਸ ਤਰ੍ਹਾਂ ਕਰਦੇ ਤਾਂ ਅਸੀਂ ਵੀ ਇਹਨਾਂ ਨੂੰ ਇਸ ਤਰ੍ਹਾਂ ਕਰਦੇ ਕਿ ਉਹ ਸਾਡੇ ਜਿਹੜੇ ਨੰਬਰ ਦਿੱਤੇ ਗਏ ਨੇ, ਉਹਨਾਂ ਨੰਬਰਾਂ 'ਤੇ WhatsApp 'ਤੇ ਉਹ ਸਾਨੂੰ ਇਹ ਪਿਕ ਭੇਜ ਦਿੰਦੇ ਆ, ਟੰਗ ਦੀ, ਅੱਪਰ ਟੰਗ, ਲੋਅਰ ਟੰਗ, ਚਿਹਰੇ ਦੀ, ਨਹੁੰਆਂ ਦੀ ਫੋਟੋ, ਕਿਉਂਕਿ ਪੇਸ਼ੈਂਟ ਦੂਰ ਆ, ਨਬਜ ਨਹੀਂ ਦੇਖ ਸਕਦੇ, ਪਰ ਇਹਨਾਂ ਚੀਜ਼ਾਂ ਤੋਂ ਤਾਂ ਬਾਕੀ ਪੇਸ਼ੈਂਟ ਨਾਲ ਅਸੀਂ ਆਨਲਾਈਨ ਕੰਸਲਟੇਸ਼ਨ ਕਰ ਲਈਦੀ ਆ, ਫਿਰ ਉਹਨਾਂ ਨੂੰ ਦਵਾਈ ਭੇਜਦੇ ਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਤੇ ਸਿਸਟਮ ਆਫ ਇਲੈਕਟ੍ਰੋਪੈਥੀ ਦੇ ਨਾਲ ਜਿੰਨਿਆਂ ਨੂੰ ਵੀ ਦਵਾਈ ਭੇਜੀ ਆ ਸ਼ੁਰੂ ਤੋਂ ਕਈ ਸਾਲਾਂ ਤੋਂ, ਸਾਰੇ ਪੇਸ਼ੈਂਟ ਉਹ ਵੀ ਠੀਕ ਹੈ।
ਪਰ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਵੀ ਫੋਟੋ ਵਗੈਰਾ ਭੇਜਦੇ ਹੋ, ਉਸ ਤੋਂ ਬਾਅਦ ਉਹ ਦਵਾਈ ਜਿਹੜੀ ਉਸੇ ਬਿਮਾਰੀ ਦੇ ਹਿਸਾਬ ਨਾਲ ਦੇ ਦਿੱਤੀ ਜਾਂਦੀ ਹੈ। ਆਹਮੋ ਸਾਹਮਣੇ ਬੈਠ ਕੇ ਚੈੱਕ ਕਰਨਾ ਔਰ ਫੋਟੋ ਦੇ ਜ਼ਰੀਏ ਉਹ ਸਾਰੀ ਬਿਮਾਰੀ ਨੂੰ ਪਤਾ ਲਗਾਉਣਾ, ਇਹ ਕਿਵੇਂ ਪਤਾ ਲੱਗ ਜਾਂਦਾ?
ਦੇਖੋ ਜੀ, ਤੁਹਾਡੀ ਗੱਲ ਵਧੀਆ, ਸਵਾਲ ਤੁਹਾਡਾ ਵਧੀਆ। ਇਸ ਤਰ੍ਹਾਂ ਹੁੰਦਾ ਕਿ ਜਿਹੜਾ ਤੁਸੀਂ ਜੇ QR code ਆਪ ਫੋਟੋ ਖਿੱਚ ਕੇ ਲੈ ਜਾਂਦੇ ਨਾ, ਵਿਦੇਸ਼ ਭੇਜ ਦਈਦਾ, ਜੇ ਪੈਸੇ ਉੱਧਰੋਂ ਇੱਧਰ ਆ ਸਕਦੇ ਉਸੇ QR code 'ਤੇ, ਤੇ ਕਾਦਰ ਕਰੀਮ ਜਿਹੜਾ ਹੈਗਾ ਉਹਦਾ QR code ਤੋਂ ਮਨੁੱਖ ਦੇ ਬਣਾਏ ਹੋਏ QR code ਨੂੰ ਵਧੀਆ। ਇੱਥੇ ਗੱਲ ਸਪਸ਼ਟ ਹੋ ਜਾਂਦੀ ਹੈ। ਅਸੀਂ ਵੀ ਉੱਤੋਂ ਦੇਖ ਕੇ, ਬਹੁਤ ਸਾਰੇ ਸਾਡੇ ਕੋਲ ਪੇਸ਼ੈਂਟ ਹੈ ਜਿਨ੍ਹਾਂ ਨੂੰ ਅਸੀਂ ਦੱਸਿਆ ਨਹੁੰ ਦੇਖ ਕੇ ਵੀ ਤੁਹਾਨੂੰ ਕੈਂਸਰ, ਉਹ ਕਹਿੰਦਾ ਡਾਕਟਰ ਸਾਹਿਬ ਤੁਸੀਂ ਐਵੇਂ ਇੱਥੇ ਬੈਠੇ ਕਹੀ ਜਾਂਦੇ ਆ, ਕੈਂਸਰ ਮੇਰੀ ਰਿਪੋਰਟ 'ਚ ਨਹੀਂ ਆਇਆ। ਮੈਨੂੰ ਕਿਹਾ ਵੀ 6 ਮਹੀਨੇ ਬਾਅਦ ਆਉਣਾ, ਹਜੇ ਵੀ ਨਹੀਂ ਆਉਣਾ, ਪਰ ਆਫਟਰ 3 ਮੰਥ ਅਸੀਂ ਦਵਾਈ ਨਹੀਂ ਦਿੱਤੀ, ਮੈਂ ਦਿੱਤੀ ਵੀ ਨਹੀਂ, ਕੱਲ੍ਹ ਨੂੰ ਇਹ ਨਾ ਕਵੇ ਕਿ ਇਹਦੀ ਦਵਾਈ ਨਾ ਹੋ ਗਿਆ। ਫਿਰ ਅਸੀਂ ਦਵਾਈ ਨਹੀਂ ਦਿੱਤੀ। ਆਫਟਰ 3 ਮੰਥ ਸਾਡੇ ਕੋਲ ਆ ਗਿਆ ਕਿ ਡਾਕਟਰ ਸਾਹਿਬ ਜਿੱਥੇ ਤੁਸੀਂ ਕਿਹਾ ਸੀ, ਜੋ ਕਿਹਾ ਸੀ, ਮੈਂ 4 ਦਫਾ ਅਲੱਗ-ਅਲੱਗ ਲੈਬਸ ਤੋਂ, ਵਿਦੇਸ਼ਾਂ ਤੋਂ ਵੀ ਅਤੇ ਇੱਥੋਂ ਵੀ ਰਿਪੋਰਟ ਕਰਾ ਕੇ ਆਇਆ ਕਿ ਵਾਕਈ ਉਸ ਪਾਰਟੀਕੂਲਰ ਜਗ੍ਹਾ 'ਤੇ ਕੈਂਸਰ ਆ। ਤੁਸੀਂ ਪਹਿਲਾਂ ਕਿੱਦਾਂ ਦੇਖਿਆ ਸੀ? ਮਨੁੱਖ ਦੀ ਬਣਾਈ ਹੋਈ ਮਸ਼ੀਨ ਡਿਲੇ ਕੰਮ ਕਰਦੀ ਆ, ਕਾਦਰ ਕਰੀਮ ਦੀ ਬਣਾਈ ਹੋਈ ਮਸ਼ੀਨ ਕਦੀ ਡਿਲੇ ਨਹੀਂ ਕੰਮ ਕਰਦੀ। ਉਹ ਪ੍ਰੋਪਰ ਤਰੀਕੇ ਨਾਲ ਸਾਨੂੰ ਦੱਸ ਦਿੰਦੀ ਆ ਕਿ ਸਰੀਰ ਦੇ ਕਿਸ ਅੰਗ ਵਿੱਚ, ਕਿਸ ਸੈੱਲ ਵਿੱਚ, ਕਿਸ ਔਰਗਨ 'ਚ, ਕਿਸ ਹਿੱਸੇ 'ਚ ਕਿਹੜਾ ਰੋਗ ਪੈਦਾ ਹੋ ਗਿਆ, ਕਿਹੜਾ ਹੋਣ ਵਾਲਾ ਆ। ਸਾਡੇ ਹਿਸਾਬ ਨਾਲ ਸਪੋਜ਼ ਕਰੋ, ਜੇ ਮੈਂ ਐਗਜ਼ਾਮਪਲ ਦੇ ਤੌਰ 'ਤੇ ਦੱਸਦਾ ਕਿ ਮਨੁੱਖ ਨੂੰ ਜੇ ਪਹਿਲੀ ਸਟੇਜ ਦਾ ਕੈਂਸਰ ਹੈਗਾ ਤਾਂ ਕਿਸੇ ਵੀ ਰਿਪੋਰਟ 'ਚ ਨਹੀਂ ਆਉਂਦਾ। ਤੁਸੀਂ ਵੀ ਦੇਖਿਆ ਹੋਣਾ ਕਿ ਥਰਡ ਜਾਂ ਫਾਈਨਲ ਤੇ ਹੀ ਪਤਾ ਲੱਗਦਾ ਕਿਉਂ ਵੀ ਕੈਂਸਰ ਹੈਗਾ। ਉਹ ਕਹਿੰਦਾ ਪਤਾ ਹੀ ਉਦੋਂ ਲੱਗਾ ਜਦੋਂ ਤੀਜੀ ਸਟੇਜ ਜੀ ਜਾਂ ਚੌਥੀ ਸੀ, ਹੁਣ ਕੀ ਕਰੀਏ? ਤੇ ਸਾਡੇ ਕੋਲ ਆਉਂਦੇ ਨੇ, ਦੂਜੀ ਪਹਿਲੀ ਸਟੇਜ ਦਾ ਪਤਾ ਲੱਗ ਜਾਂਦਾ ਤਾਂ ਟ੍ਰੀਟਮੈਂਟ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਹੁੰਦਾ ਕਿ ਇਹ ਬਹੁਤ ਹੀ ਵਧੀਆ ਢੰਗ ਨਾਲ ਜੇ ਪ੍ਰੋਪਰ ਡਾਇਗਨੋਸ, ਅਸੀਂ ਉਹਨਾਂ ਨੂੰ ਇਹੀ ਪੇਸ਼ੈਂਟ ਨੂੰ ਕਹਿੰਦੇ ਆ ਕਿ ਇੱਕ ਵਧੀਆ ਕਿਸੇ ਯੰਤਰ ਦੇ ਨਾਲ, ਵਧੀਆ ਫੋਨ ਦੇ ਨਾਲ, ਵਧੀਆ ਢੰਗ ਨਾਲ ਪਿਕ ਜਿਹੜੀ ਹੈਗੀ ਆ ਲੈ ਕੇ ਸਾਨੂੰ ਭੇਜੋ, ਤਾਂ ਕਿ ਅਸੀਂ ਉਹਨੂੰ ਜ਼ੂਮ ਕਰਕੇ ਦੇਖੀਏ, ਕਿਸੇ ਵੀ ਤਰ੍ਹਾਂ ਦੇਖੀਏ। ਬਾਕੀ ਜਿਹੜਾ ਪੇਸ਼ੈਂਟ ਸਾਨੂੰ ਦੱਸ ਦਿੰਦਾ ਉਹਨੂੰ ਤੇ ਉਹਨੂੰ ਮਿਲਾ ਕੇ ਅਸੀਂ ਜੋ ਕਰੀਦਾ ਤਾਂ ਉਹਦੇ ਹਿਸਾਬ ਨਾਲ ਜਿਹੜੀ ਮੈਡੀਸਨ ਦਿੰਦੇ ਆ। ਤੇ ਅੱਜ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਹਜ਼ਾਰਾਂ ਪੇਸ਼ੈਂਟ ਆ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ, ਜਿਹੜੇ ਕਿ ਬਿਲਕੁਲ ਇਸ ਟਾਈਮ ਆਨੰਦ ਮਾਣ ਰਿਹਾ ਜੀਵਨ ਦਾ, ਬਿਲਕੁਲ ਠੀਕ ਨੇ।
ਜੀ, ਤਾਂ ਇਹ ਕਿੰਨੇ ਮਹੀਨੇ ਦਾ ਕੋਰਸ ਜਿਹੜਾ ਮੈਡੀਸਨ ਦਾ ਕਰਨਾ ਪੈਂਦਾ ਹੈ? ਕਿ ਕੋਈ ਸਾਈਡ ਇਫੈਕਟ ਤੇ ਨਹੀਂ ਹੈ? ਕਿਉਂਕਿ ਲੋਕ ਜ਼ਿਆਦਾਤਰ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਹੋਏ ਅਕਸਰ ਡਾਕਟਰਾਂ ਦੇ ਕੋਲ ਨਹੀਂ ਜਾਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਵੀ ਕਿਤੇ ਸਾਈਡ ਇਫੈਕਟ ਨਾ ਹੋ ਜੇ, ਇੱਕ ਬਿਮਾਰੀ ਤੋਂ ਹੈ ਕਿਤੇ ਦੂਜੀ ਨਾ ਹੋ ਜੇ।
ਉਹ ਇਸ ਤਰ੍ਹਾਂ ਹੁੰਦਾ ਕਿ ਮੈਂ ਜਿੱਦਾਂ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਇਲੈਕਟ੍ਰੋਪੈਥੀ ਮੈਡੀਸਨ ਇੱਕ ਇਹੋ ਜਿਹੀ ਔਸ਼ਧੀ ਆ, ਇਹੋ ਜਿਹੀ ਰੈਮਡੀ ਆ, ਆਪਾਂ ਇਹਨੂੰ ਦਵਾਈ ਨਹੀਂ ਕਹਿ ਸਕਦੇ, ਫੂਡ ਸਪਲੀਮੈਂਟ ਕਹਿ ਲਓ ਜਾਂ ਉਸ ਤੋਂ ਵੀ ਵਧੀਆ ਚੀਜ਼ ਕਹਿ ਲਓ। ਤੇ ਤੁਸੀਂ ਸਾਡੀ ਦਵਾਈ ਵੀ ਚੈੱਕ ਕੀਤੀ ਹੋਣੀ ਆ, ਇਹ just like a crystal clear water ਦੀ ਤਰ੍ਹਾਂ, ਨਾ ਇਹਦੇ 'ਚ ਰੰਗ ਆ, ਨਾ ਗੰਧ ਆ, ਨਾ ਕੋਈ ਇਹਦਾ ਕਲਰ ਆ। ਤੇ ਜਦੋਂ ਕੋਈ ਵੀ ਇਹਨੂੰ ਕੰਜ਼ਿਊਮ ਕਰਦਾ, ਪਾਣੀ 'ਚ ਬੂੰਦਾਂ ਦੀ ਤਰ੍ਹਾਂ ਪਾ ਕੇ ਪੀ ਲੈਣੀ ਹੈ ਤੇ ਇਹਦਾ ਟੇਸਟ ਹੀ ਕੋਈ ਨਹੀਂ, ਇਹਦੀ ਸਮੈਲ ਕੋਈ ਨਹੀਂ। ਬਹੁਤ ਸੌਖੇ ਢੰਗ ਨਾਲ ਇਹਨੂੰ ਕੰਜ਼ਿਊਮ ਕਰਨਾ। ਸਭ ਤੋਂ ਵੱਡੀ ਗੱਲ, ਛੋਟੇ ਬੱਚੇ ਕਈ ਦਫਾ ਇਹ ਔਟਿਜ਼ਮ, ADHD ਦੇ, ਸਪੀਚ ਡਿਸਆਰਡਰ ਦੇ ਆਉਂਦੇ, ਉਹ ਕਹਿੰਦੇ ਡਾਕਟਰ ਸਾਹਿਬ ਇਹ ਤਾਂ ਭੋਜਨ ਨਹੀਂ ਛਕਦੇ, ਖਾਣਾ ਨਹੀਂ ਖਾਂਦੇ, ਦਵਾਈ ਨਹੀਂ ਪੀਂਦੇ, ਤੇ ਕਿੱਦਾਂ ਪਿਲਾਵਾਂਗੇ? ਅਸੀਂ ਇੱਕੋ ਹੀ ਗੱਲ ਕਹੀ ਦੀ, ਜਿਹੜਾ ਵਿਅਕਤੀ ਪਾਣੀ ਪੀ ਲੈਂਦਾ ਨਾ, ਸਾਡੀ ਦਵਾਈ ਉਸ ਤੋਂ ਵੀ ਸੌਖੀ ਪੀਣੀ, ਠੀਕ ਆ ਜੀ। ਤੇ ਦੂਸਰਾ ਜਿਹੜਾ ਇਹਦਾ ਹੈਗਾ ਕਿ ਇਹਦਾ ਸਾਈਡ ਇਫੈਕਟ ਕੋਈ ਵੀ ਨਹੀਂ, ਕਿਉਂਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਾ, ਟੋਟਲ ਈਡੇਬਲ ਹਰਬਲ ਪਲਾਂਟਸ ਦੇ ਫਲਾਰ ਦਾ ਠੰਡੀ ਵਿਧੀ ਨਾਲ ਕੱਢਿਆ ਗਿਆ ਅਰਕ ਆ, ਜਿਹੜਾ ਕਿਸੇ ਵੀ ਲਿਵਿੰਗ ਆਰਗੇਨਿਜ਼ਮ ਵਾਸਤੇ 100% ਸੇਫ ਐਂਡ ਸਿਕਿਉਰ ਆ ਤੇ ਕੁਦਰਤੀ ਚੀਜ਼ ਆ। ਇਹਦੇ 'ਚ ਕੋਈ ਹਾਰਬ ਜਿਹੜਾ ਕੇਵਲ ਹਰਬ ਚੀਜ਼ਾਂ ਹੈਗੀਆਂ, ਕੋਈ ਵੀ ਪੁਆਇਜ਼ਨਿੰਗ ਚੀਜ਼ ਨਹੀਂ ਹੈ, ਕੋਈ ਵੀ ਕੈਮੀਕਲ ਨਹੀਂ ਹੈਗਾ, ਤੇ ਫਿਰ ਇਹਦਾ ਸਾਈਡ ਇਫੈਕਟ ਕਿਸ ਤਰ੍ਹਾਂ ਹੋ ਸਕਦਾ? ਇਹ ਇੱਕ ਮਿਰੇਕਲ ਹੈਗੀ ਆ ਅਗਰ ਦੇਖਿਆ ਜਾਵੇ, ਕਿਉਂਕਿ ਸਾਡੇ ਕੋਲ ਤਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਬੇਸ਼ਕੀਮਤੀ ਅੰਮ੍ਰਿਤ ਸਾਡੇ ਹੱਥ 'ਚ ਪਕੜਿਆ ਹੋਇਆ, ਤੇ ਇਹ ਤਰਾਸਦੀ ਆ ਸਾਡੀ ਕਿ ਲੋਕਾਂ ਤੇ ਤੱਕ ਅਸੀਂ ਪਹੁੰਚਾ ਨਹੀਂ ਸਕੇ। ਤੇ ਤੁਹਾਡੇ ਮੀਡੀਏ ਦੇ ਜ਼ਰੀਏ ਅਗਰ ਅਸੀਂ ਇਹਨੂੰ ਲੋਕਾਂ ਤੱਕ ਪਹੁੰਚਾ ਸਕੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਲੋਕ ਇਹਦਾ ਲਾਭ ਲੈ ਸਕਣਗੇ।
ਜੀ, ਤਾਂ ਇਹ ਮੇਰਾ ਇੱਕ ਹੋਰ ਸਵਾਲ ਹੈ, ਇਸ ਦੇ ਨਾਲ ਹੀ ਪਹਿਲਾਂ ਵੀ ਕੀਤਾ ਹੋਇਆ ਸੀ ਵੀ ਕਿੰਨੇ ਮਹੀਨੇ ਕੋਰਸ ਜਿਹੜਾ ਦਵਾਈ ਦਾ ਕਰਨਾ ਪੈਂਦਾ ਹੈ?
ਦੇਖੋ, ਜੇ ਆਪਾਂ ਔਟਿਜ਼ਮ, ADHD, speech delay ਜਾਂ ਸਪੀਚ ਸਿੰਡਰੋਮ ਦੀ ਗੱਲ ਕਰਦੇ ਹਾਂ, ਇਹ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਦਾ ਦੁਨੀਆ ਦੇ ਵਿੱਚ ਹੀ ਕਿਤੇ ਦੂਸਰੇ ਪਾਸੇ ਇਲਾਜ ਨਹੀਂ ਹੈ। ਪਰ ਸਾਨੂੰ ਹੈਰਾਨਗੀ ਇਸ ਗੱਲ ਦੀ ਹੁੰਦੀ ਆ ਕਿ ਵਿਦੇਸ਼ਾਂ 'ਚ ਬੈਠੇ ਡਾਕਟਰ ਉੱਧਰ, ਉਹਨਾਂ ਨੇ ਜਦੋਂ ਸਾਡੇ ਵੱਲ ਪੇਸ਼ੈਂਟ ਰੈਕਮੈਂਡ ਕੀਤੇ ਤਾਂ ਮੈਨੂੰ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਸੀਸ ਝੁਕ ਗਿਆ।
ਯਾਨੀ ਕਿ ਬਾਹਰਲੇ ਡਾਕਟਰਸ ਨੇ?
ਜੀ, ਬਾਹਰਲੇ ਡਾਕਟਰਸ ਨੇ। ਜਦੋਂ ਇੰਗਲੈਂਡ ਦਾ ਕੋਈ ਡਾਕਟਰ ਸੀ, ਤੇ ਉਹਨਾਂ ਜਦੋਂ ਸਾਡੇ ਕੋਲ ਪੇਸ਼ੈਂਟ ਆਏ ਯੂਪੀ ਦੇ, ਉਹ ਵੀ ਉਧਰ ਡਾਕਟਰ ਸੀ, ਉਹਨਾਂ ਦੇ ਬੇਟੇ ਨੂੰ ਜਦੋਂ ADHD, speech disorder ਤੇ ਔਟਿਜ਼ਮ ਸੀ, ਸਾਡੇ ਕੋਲ ਜਦੋਂ ਆਏ ਤਾਂ ਮੈਂ ਕਿਹਾ ਵੀ ਤੁਹਾਨੂੰ ਕਿੱਦਾਂ ਪਤਾ ਲੱਗਿਆ? ਉਹ ਕਹਿਣ ਲੱਗੇ ਵੀ ਵਿਦੇਸ਼ਾਂ ਵਿੱਚ ਫਲਾਣੇ ਫਲਾਣੇ ਡਾਕਟਰ ਸਾਹਿਬ ਕੋਈ ਹੈਗੇ ਸੀ ਮਿਸਟਰ ਸ਼ਰਮਾ, ਉਹਨਾਂ ਨੇ ਸਾਨੂੰ ਤੁਹਾਡਾ ਨੰਬਰ ਦਿੱਤਾ। ਤੇ ਮੈਂ ਕਿਹਾ ਉਹ ਤਾਂ ਸਾਨੂੰ ਜਾਣਦੇ ਨਹੀਂ, ਅਸੀਂ ਵੀ ਨਹੀਂ ਜਾਣਦੇ। ਉਹ ਕਹਿੰਦੇ ਉਹਨਾਂ ਦਾ ਕੋਈ ਮਰੀਜ਼ ਸੀ ਜੋ ਤੁਹਾਡੇ ਕੋਲੋਂ ਕਿਤੇ ਠੀਕ ਹੋਏ ਹੋਣੇ, ਉੱਥੇ ਗਏ ਤਾਂ ਉਹਨਾਂ ਨੇ ਸਾਨੂੰ ਰეკਮੈਂਡ ਕੀਤਾ।
ਜੀ
ਇਸ ਤਰ੍ਹਾਂ ਦੁਨੀਆ ਦੇ ਕੋਨੇ-ਕੋਨੇ ਤੋਂ ਬਹੁਤ ਸਾਰੇ ਆਉਂਦੇ ਨੇ ਪੇਸ਼ੈਂਟ, ਤੇ ਜਿਹੜੇ ਉਹ ਠੀਕ ਹੋ ਕੇ ਜਾਂਦੇ ਆ ਤਾਂ ਸਾਨੂੰ ਉਦੋਂ ਬੇਹੱਦ ਜ਼ਿਆਦਾ ਖੁਸ਼ੀ ਹੁੰਦੀ।
ਜੀ। ਤਾਂ ਜੋ ਹੋਰ ਲੋਕ ਇਸ ਬਿਮਾਰੀ ਤੋਂ ਜੂਝ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਅਪੀਲ ਜਿਹੜੀ ਉਹਨਾਂ ਨੂੰ ਕਰਨਾ ਚਾਹੁੰਦੇ ਹੋ? ਕਿਉਂਕਿ ਲੋਕ ਜਿਹੜੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਹਮੇਸ਼ਾ ਚਿੰਤਿਤ ਰਹਿੰਦੇ ਨੇ, ਉਹਨਾਂ ਦੇ ਭਵਿੱਖ ਨੂੰ ਲੈ ਕੇ, ਉਹਨਾਂ ਦੇ ਜੀਵਨ ਨੂੰ ਲੈ ਕੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਇੱਕੋ ਹੀ ਬੇਨਤੀ ਆ ਸਾਰੀ ਕਾਇਨਾਤ ਨੂੰ ਕਿ ਜਿੱਦਾਂ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਕਿ ਉਹ ਕਹਿੰਦੇ ਅਸੀਂ ਭਲਾ ਤੇ ਕਰਨਾ ਹੀ ਕਰਨਾ ਤੇ ਮੰਗਣਾ ਵੀ ਸਰਬੱਤ ਦਾ ਭਲਾ ਹੀ। ਇਸੇ ਸਿਧਾਂਤ ਨਾਲ ਅਸੀਂ ਚੱਲਦੇ ਹਾਂ ਕਿ ਜਿੰਨਾ ਵੀ ਹੋ ਸਕੇ fast food, junk food, aminobutyramine, dairy protein, animal protein ਤੇ ਸ਼ੂਗਰ, ਮਿੱਠਾ, ਇਹ ਜੇ ਬੱਚਿਆਂ ਨੂੰ ਘੱਟ ਕਰ ਦਿੱਤਾ ਜਾਵੇ, ਸਕਰੀਨ ਇਹ ਘੱਟ ਕਰ ਦਿੱਤੀ ਜਾਵੇ ਤੇ ਬਹੁਤ ਸਾਰਾ ਜਿਹੜਾ ਹੈਗਾ ਅੱਧਾ ਯੁੱਧ ਜਿਹੜਾ ਹੈਗਾ ਆਪਾਂ ਜਿੱਤ ਲਵਾਂਗੇ। ਸਿਰਫ ਮਾਪਿਆਂ ਨੂੰ, ਦਾਦਾ ਦਾਦੀ, ਨਾਨਾ ਨਾਨੀ, ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਥੋੜ੍ਹਾ ਸਮਾਂ ਦੇਣਾ ਚਾਹੀਦਾ। ਅਸੀਂ ਆਪਣੀ ਜੀਵਨ ਜਾਂਚ ਭੁੱਲ ਗਏ। ਜਿੱਦਣ ਸਾਨੂੰ ਆਪਣੀ ਜੀਵਨ ਜਾਂਚ ਦਾ ਪਤਾ ਲੱਗ ਗਿਆ ਤੇ ਅਸੀਂ ਅੱਧਾ ਯੁੱਧ ਜਿਹੜਾ ਹੈਗਾ ਜਿੱਤ ਲੈਣਾ। ਇਹੀ ਆ ਵੀ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਸੁੱਖ ਤਾਂ ਹੀ ਹੋਣਾ ਜਦੋਂ ਖੁਦ ਨੂੰ ਬਦਲਾਂਗੇ, ਆਪਣੇ ਆਪ ਨੂੰ ਬਦਲਣਾ ਪੈਣਾ। ਜਿਸ ਦਿਨ ਬਦਲ ਲਿਆ ਉਸ ਦਿਨ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਜਾਣੀ।
ਤਾਂ ਬਿਲਕੁਲ ਅਸੀਂ ਈ ਬਾਇਓ ਕੇਅਰਸ ਦੇ ਵਿੱਚ ਮੌਜੂਦ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਬੱਚਿਆਂ ਨੂੰ ਔਟਿਜ਼ਮ ਹੋ ਗਿਆ, ADHD ਹੋ ਗਿਆ, ਸਪੀਚ ਡਿਸਆਰਡਰ ਵਰਗੀਆਂ ਸਮੱਸਿਆਵਾਂ ਆ ਰਹੀਆਂ ਨੇ, ਪਰ ਇੱਥੇ ਈ ਬਾਇਓ ਕੇਅਰਸ ਦੇ ਵਿੱਚ ਆ ਕੇ ਬੱਚਿਆਂ ਨੂੰ ਕਾਫੀ ਜ਼ਿਆਦਾ ਇਲਾਜ ਮਿਲ ਰਿਹਾ ਹੈ ਤੇ ਇਲਾਜ ਦੇ ਕਰਕੇ ਬੱਚੇ ਜਿਹੜੇ ਨੇ ਬਿਲਕੁਲ ਸਹੀ ਵੀ ਹੋ ਰਹੇ ਨੇ। ਤਾਂ ਬੱਚਿਆਂ ਦੇ ਮਾਪੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ,
ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ?
ਮੇਰਾ ਨਾਂ ਹਰਵਿੰਦਰ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ ਆਇਆ ਅਤੇ ਮੈਂ ਡਾਕਟਰ ਸਾਹਿਬ ਜੀ ਦਾ ਫੇਸਬੁੱਕ 'ਤੇ ਦੇਖਿਆ ਸੀਗਾ।
ਜੀ।
ਸੋ ਮੈਂ ਆਪਣੇ ਬੱਚੇ ਦੀ ਮੈਡੀਸਿਨ ਪਹਿਲਾਂ ਚਲੋ ਇੰਗਲਿਸ਼ ਦਵਾਈਆਂ ਚੱਲ ਰਹੀਆਂ ਸੀ, ਹੋਮੋਪੈਥਿਕ ਦਵਾਈਆਂ ਨੇ ਕਾਫੀ 2-2 ਮਹੀਨੇ ਜਿੰਨਾ ਡਾਕਟਰ ਸਾਹਿਬ ਨੇ ਕਿਹਾ ਸੀ ਕੋਰਸ ਮੈਂ ਕੀਤਾ, ਪਰ ਮੈਨੂੰ ਕੋਈ ਫਰਕ ਨਹੀਂ ਲੱਗਿਆ ਜੀ।
ਜੀ।
ਫਿਰ ਮੈਂ ਡਾਕਟਰ ਸਾਹਿਬ ਕੋਲ ਵਿਜ਼ਿਟ ਕੀਤਾ, ਮੈਨੂੰ ਮਹੀਨਾ ਹੀ ਹੋਇਆ ਜੀ ਅਜੇ। ਅਤੇ ਜਿਵੇਂ ਇਹਦਾ ਆਈਸ ਕੰਟੈਕਟ ਹੋ ਗਿਆ, ਇਹਦਾ ਬੋਲਣ ਦਾ, ਇਹਦਾ ਮਤਲਬ ਕਿ ਹਾਈਪਰ ਬਹੁਤ ਹੁੰਦਾ ਸੀ, ਭੱਜਿਆ ਫਿਰਦਾ ਸੀ ਘਰੇ, ਅਸੀਂ ਤਾਂ ਬਹੁਤ ਪਰੇਸ਼ਾਨ ਸੀ, ਪਰ ਇੱਕ ਮਹੀਨੇ ਦੇ ਵਿੱਚ 30 ਤੋਂ 40% ਡਾਕਟਰ ਸਾਹਿਬ ਨੇ ਇਹਨੂੰ ਕਵਰ ਕਰ ਲਿਆ ਜੀ।
ਜੀ।
ਹਾਂਜੀ,
ਜਿਵੇਂ ਤੁਸੀਂ ਕਿਹਾ ਕਿ ਬੱਚਾ ਜਿਹੜਾ ਤੁਹਾਡਾ ਉਹ ਗੁੱਸਾ ਜ਼ਿਆਦਾ ਕਰਦਾ ਸੀ, ਅਗਰੈਸ਼ਨ ਦੇ ਵਿੱਚ ਰਹਿੰਦਾ ਸੀ, ਚੀਜ਼ਾਂ ਨੂੰ ਸਮਝਦਾ ਨਹੀਂ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਸਾਡਾ ਬੱਚਾ ਇਹ ਚੀਜ਼ ਦਾ ਸ਼ਿਕਾਰ ਹੋ ਰਿਹਾ? ਕਿਵੇਂ ਪਤਾ ਲੱਗਾ?
ਦੇਖੋ ਜੀ, 1.5-2 ਸਾਲ ਦਾ ਸੀਗਾ ਜਦੋਂ ਤਾਂ ਪ੍ਰੋਪਰ ਗੱਲਾਂ ਕਰਦੇ, ਉਸ ਤੋਂ ਬਾਅਦ ਬੋਲਣੋਂ ਬਿਲਕੁਲ ਹੀ ਹਟ ਗਿਆ। ਵੀ ਅਸੀਂ ਚਲੋ ਫਿਰ ਅਸੀਂ ਪਹਿਲਾਂ ਤਾਂ ਸਾਨੂੰ ਸਮਝ ਨਹੀਂ ਆਇਆ ਜੀ, ਬਾਕੀ ਫਿਰ ਅਸੀਂ ਜਿਵੇਂ ਜਾਂਦੇ ਰਹੇ, ਕਰਦੇ ਰਹੇ, ਦੇਖਦੇ ਰਹੇ ਕਰਕੇ ਫਿਰ ਸਾਨੂੰ ਸਮਝ ਆਇਆ ਵੀ ਇਹਨੂੰ ਕੋਈ ਆਪਾਂ ਔਟਿਜ਼ਮ ਹੋ ਗਿਆ ਵਾ ਜਾਂ ADHD ਸਾਨੂੰ ਦੱਸਿਆ ਸੀ ਕਿਸੇ ਨੇ ਪਹਿਲਾਂ ਵੀ ਜੀ, ਪਰ ਸਾਨੂੰ ਕਦੇ ਪ੍ਰੋਪਰ ਇਲਾਜ ਨਹੀਂ ਲੱਭ ਰਿਹਾ ਸੀਗਾ।
ਤੇ ਇਸ ਤੋਂ ਇਹ ਡਾਕਟਰ ਸਾਹਿਬ ਆਉਣ ਤੋਂ ਪਹਿਲਾਂ ਤੁਸੀਂ ਕਿੰਨੇ ਡਾਕਟਰ ਤੋਂ ਘੁੰਮ ਚੁੱਕੇ?
ਮੈਂ ਤਾਂ ਬਹੁਤ ਦੂਰ ਤੱਕ ਤੇ ਆਇਆ ਜੀ। ਹਾਂ, ਵੈਸੇ ਮੈਂ ਲੁਧਿਆਣੇ ਦੇ ਵਿੱਚ ਵੀ ਡਾਕਟਰ ਆ, ਸਪੈਸ਼ਲਿਸਟ ਡਾਕਟਰ ਨੇ, ਸਾਰਾ ਕੁਝ ਕਰਵਾ ਲਿਆ, ਪਰ ਮੈਨੂੰ ਨਹੀਂ ਪ੍ਰੋਪਰ ਰਿਜ਼ਲਟ ਨਹੀਂ ਮਿਲ ਰਿਹਾ ਸੀਗਾ। ਪਰ ਮੈਨੂੰ ਹੁਣ ਜਿਸ ਤਰ੍ਹਾਂ ਇਹਨੂੰ ਫਰਕ ਪਿਆ ਵਾ ਵੀ ਮੈਨੂੰ ਆਪਣਾ ਕੋਈ ਦਿਖ ਗਿਆ ਵਾ ਜੀ ਵੀ ਹਾਂ ਵੀ ਮੈਨੂੰ ਫਰਕ ਪਊਗਾ ਬੱਚੇ ਮੇਰੇ ਨੂੰ। ਹਾਂਜੀ।
ਜੀ, ਤਾਂ ਹੁਣ ਕਿੰਨਾ ਕੁ ਚੀਜ਼ਾਂ ਨੂੰ ਸਮਝਦਾ ਹੈ? ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਦਿੱਕਤ ਦੇਖਣ ਨੂੰ ਮਿਲਦੀ ਹੈ ਵੀ ਚੀਜ਼ਾਂ ਨੂੰ ਸਮਝ ਨਹੀਂ ਪਾਉਂਦਾ, ਜੇਕਰ ਵਾਸ਼ਰੂਮ ਵੀ ਜਾਣਾ ਹੈ ਤੇ ਬੱਚਾ ਖੁਦ ਦੱਸ ਨਹੀਂ ਪਾਉਂਦਾ, ਐਗਰੈਸ਼ਨ ਦੇ ਵਿੱਚ ਆਉਂਦਾ, ਤੇ ਉਹ ਕਿੰਨਾ ਕੁ ਫਰਕ ਜਿਹੜਾ ਮਹਿਸੂਸ ਹੋ ਰਿਹਾ?
ਨਹੀਂ, ਦੇਖੋ ਜੀ, ਦੇਖੋ ਅਸੀਂ ਹੁਣ ਬੱਚੇ ਨਾਲ ਘਰੇ ਨੇ ਇੱਕ ਮਿੰਟ ਵੀ ਇਹਨੂੰ ਇਕੱਲੇ ਨਹੀਂ ਛੱਡ ਸਕਦੇ ਸੀਗੇ। ਹੁਣ ਇਹ ਵੀ ਕੋਈ ਨਾ ਆਪਣਾ ਆਪ ਦਾ ਖੇਡਦਾ ਵਾ, ਸਕੂਲ ਵੀ ਜਾਂਦਾ ਵਾ, ਬੱਚੇ ਬੱਚਿਆਂ 'ਚ ਬੈਠਦਾ ਵਾ, ਸਾਰਾ ਕੁਝ ਖਾਣਾ ਕੋਈ ਚੀਜ਼ ਸਾਨੂੰ ਮਤਲਬ ਪ੍ਰੋਪਰ ਖਾਣ ਵੀ ਲੱਗ ਗਿਆ ਵਾ। ਨੀਂਦ ਨਹੀਂ ਲੈਂਦਾ ਸੀ ਪ੍ਰੋਪਰ, ਨੀਂਦ ਵੀ ਲੈਣ ਲੱਗ ਗਿਆ ਵਾ। ਹਾਂਜੀ, ਬਹੁਤ ਫਰਕ ਹੈ ਜੀ ਅੱਗੇ ਨਾਲੋਂ।
ਪਹਿਲਾਂ ਇੱਕ ਇਹ ਵੀ ਸਮੱਸਿਆ ਦੇਖਣ ਨੂੰ ਮਿਲਦੀ ਹੈ ਵੀ ਜਦੋਂ ਕੋਈ ਅਜਿਹਾ ਬੱਚਾ ਪਾਇਆ ਜਾਂਦਾ ਹੈ, ਜਦੋਂ ਅਸੀਂ ਕਿਤੇ ਸਕੂਲ ਦੇ ਵਿੱਚ ਐਡਮਿਸ਼ਨ ਲਈ ਜਾਂਦੇ ਤਾਂ ਬੱਚਾ ਕਹਿੰਦਾ, ਉਹ ਅੱਗੋਂ ਕਹਿੰਦੇ ਜੀ ਤੁਹਾਡਾ ਬੱਚਾ ਨੋਰਮਲ ਆ, ਵੀ ਅਸੀਂ ਐਡਮਿਸ਼ਨ ਨਹੀਂ ਦੇ ਸਕਦੇ। ਇਹ ਦਿੱਕਤ ਤੁਹਾਨੂੰ ਆਈ?
ਹਾਂਜੀ, ਮੇਰੇ ਕੇਸ ਮੈਂ ਬਹੁਤ ਪਲੇਵੇ ਸਕੂਲੇ ਗਿਆ ਵਾਂ, ਉਹ ਕੋਈ ਕਹਿੰਦੇ ਸੀ ਇਹਦੇ ਸਪੈਸ਼ਲ ਸਕੂਲ ਨੇ ਇਹਦੇ ਵਾਸਤੇ, ਪਰ ਚਲੋ ਇੱਕ ਮੈਂ ਗਿਆ ਪਲੇਵੇ ਸੀਗਾ, ਉੱਥੇ ਉਹਨਾਂ ਨੇ ਇਹਨੂੰ ਰੱਖਿਆ, ਮਤਲਬ ਕਿ ਹੌਲੀ ਹੌਲੀ ਕਵਰ ਹੋਇਆ ਜੀ। ਉੱਥੇ ਬਹੁਤ ਤੰਗ ਕਰਦਾ ਸੀ, ਪਰ ਉੱਥੇ ਹੁਣ ਜੋ ਦੇਖਿਆ ਉਹਨਾਂ ਨੇ ਵੀ ਆਪ ਟੀਚਰ ਆਪ ਕਹਿੰਦੇ ਵੀ ਯਾਰ ਬੱਚੇ ਨੂੰ ਸਾਨੂੰ ਬੱਚੇ ਨੂੰ ਬਹੁਤ ਫਰਕ ਆ ਜੀ।
ਤੇ ਹੁਣ ਤੁਸੀਂ ਡਾਕਟਰ ਸਾਹਿਬ ਤੋਂ ਕਿੰਨੇ ਸਮੇਂ ਲਈ ਆ ਰਹੇ ਹੋ ਤੇ ਕਿੰਨਾ ਕੁ ਦਵਾਈ ਦਾ ਫਰਕ ਜਿਹੜਾ ਪਿਆ?
ਹਾਂਜੀ, ਮੈਂ ਇੱਕ ਮਹੀਨਾ ਹੋ ਗਿਆ ਜੀ, ਮੈਂ ਪੂਰੇ ਮਹੀਨੇ ਬਾਅਦ ਵਿਜ਼ਿਟ ਕੀਤਾ ਅੱਜ। ਪਿਛਲੇ ਮਹੀਨੇ ਮੈਂ ਆਇਆ ਸੀਗਾ ਅਤੇ ਹੁਣ ਇੱਕ ਮਹੀਨੇ ਦੀ ਪ੍ਰੋਪਰ ਮੈਡੀਸਿਨ ਦੇ ਰਹੇ ਹਾਂ ਅਤੇ ਸਾਨੂੰ ਫਰਕ ਲੱਗੇ ਜੀ, ਅਸੀਂ ਦੁਬਾਰਾ ਵਿਜ਼ਿਟ ਕੀਤਾ। ਹਾਂਜੀ।
ਕੀ ਲੱਗਦਾ ਕਿੰਨੇ ਪਰਸੈਂਟ ਫਰਕ ਪਿਆ?
30 ਤੋਂ 40% ਕਵਰ ਹੈ ਜੀ ਇਹ। ਹਾਂਜੀ।
ਤਾਂ ਜੋ ਲੋਕ ਹੋਰ ਇਹਨਾਂ ਸਮੱਸਿਆਵਾਂ ਤੋਂ ਜੂਝ ਰਹੇ ਨੇ, ਕਿਉਂਕਿ ਮਾਪੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਜੀਵਨ ਨੂੰ ਲੈ ਕੇ ਹਮੇਸ਼ਾ ਚਿੰਤਿਤ ਰਹਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹੂੰਗਾ ਵੀ ਤੁਹਾਨੂੰ ਕਿਸੇ ਜਾਣ ਦੀ ਲੋੜ ਨਹੀਂ, ਤੁਸੀਂ ਇੱਥੇ ਆਓ, ਤੁਹਾਨੂੰ ਇੱਥੇ ਪ੍ਰੋਪਰ ਇਲਾਜ ਮਿਲੂਗਾ, ਬੱਚੇ ਬਿਲਕੁਲ ਨੋਰਮਲ ਹੋ ਕੇ ਜਾਣਗੇ। ਅਤੇ ਮੈਨੂੰ ਰਿਜ਼ਲਟ ਮਿਲ ਰਿਹਾ ਵਾ। ਮੈਂ ਚਲੋ ਹੁਣ ਆਇਆ ਵਾਂ, ਹੁਣ 30% ਕਵਰ ਹੋ ਗਿਆ, ਮੈਂ ਮਹੀਨੇ ਦੀ ਮੈਡੀਸਨ ਲੈ ਕੇ ਚੱਲਿਆ ਵਾਂ। ਮੈਂ ਦੁਬਾਰਾ ਆ ਕੇ ਅਤੇ ਮੈਂ ਦੁਬਾਰਾ ਫੇਰ ਫੀਡਬੈਕ ਦਊਂਗਾ ਜੀ।
ਤਾਂ ਬਿਲਕੁਲ ਤੁਸੀਂ ਮਾਪਿਆਂ ਦੇ ਮੂੰਹੋਂ ਖੁਦ ਸੁਣਿਆ ਹੈ ਕਿ ਕਿਵੇਂ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਉਹਨਾਂ ਦੇ ਬੱਚੇ ਨੂੰ 30 ਤੋਂ 40% ਤੱਕ ਆਰਾਮ ਮਿਲ ਚੁੱਕਾ ਹੈ। ਤਾਂ ਜੇਕਰ ਤੁਹਾਡੇ ਵੀ ਬੱਚੇ ਨੂੰ ADHD, autism ਹੋ ਗਿਆ ਜਾਂ ਸਪੀਚ ਡਿਸਆਰਡਰ ਵਰਗੀ ਸਮੱਸਿਆ ਹੈ, ਤਾਂ ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰਕੇ ਤੁਸੀਂ ਆਪਣੀ ਇਸ ਸਮੱਸਿਆ ਦਾ ਇਲਾਜ ਪਾ ਸਕਦੇ ਹੋ।